ਉਹ ਦੋ ਤਿੰਨ ਵਾਰੀ ਮੈਂ ਅੱਗੇ ਵੀ ਫੜੀ ਆ ਜੀ। ਇਹ ਨਹੀਂ ਪਤਾ ਇਹ ਮੁੰਡਾ ਸੀ ਕੌਣ ਸੀ, ਗਲਤ ਚੱਲ ਰਹੀ ਸੀ ਉਹ ਘਰੇ।
ਹੂੰ ਜਿਹੜਾ ਮੁੰਡਾ ਸੀ ਕਿੱਥੋਂ ਦੇ ਰਹਿਣ ਵਾਲਾ ਸੀ ਉਹ?
ਮੈਨੂੰ ਤਾਂ ਹੁਣ ਪਤਾ ਲੱਗਿਆ ਜੀ ਉਹ ਫਰੀਦਕੋਟ ਦਾ।
ਹੂੰ
ਅਤੇ ਜਿਵੇਂ ਮੈਨੂੰ ਹੁਣ ਘਰੇ ਜਾ ਕੇ ਆਈ ਦੇਖ ਕੇ ਆਇਆ, ਉਹ ਸਾਧਗਿਰੀ ਦਾ ਕੰਮ ਕਰਦਾ ਜੀ।
ਹੂੰ
ਇਹਨੂੰ ਬਹਿਕਾ ਕੇ ਲੈ ਕੇ ਗਿਆ ਜਾਂ ਇਹ ਗਈ ਹੈ ਜੀ, ਇਹ ਨਹੀਂ ਪਤਾ ਸਾਨੂੰ।
ਹੂੰ ਇਹ ਇਹ- ਇਹ ਉਹਦੇ ਸੰਪਰਕ 'ਚ ਜਾਂ ਉਹ ਇਹਦੇ ਸੰਪਰਕ 'ਚ ਕਿਵੇਂ ਆਇਆ?
ਵੀ ਮੈਂ ਇਹਨੂੰ ਫੜਨ ਤੋਂ ਬਾਅਦ ਜੀ ਇਹਨੂੰ ਪੁੱਛਿਆ ਸੀਗਾ, ਇਹ ਕਹਿੰਦੀ ਵੀ ਮੈਂ ਫੇਸਬੁੱਕ ਤੋਂ ਮਿਲੀ ਹਾਂ।
ਹੂੰ
ਅਤੇ ਉਹ ਤੋਂ ਬਾਅਦ ਮੈਂ ਜਦੋਂ ਇਹਦਾ I D ਊ ਡੀ ਕਢਾਈ ਤਾਂ ਮੈਂ ਇਹਨੂੰ ਦੇਖਿਆ ਵੀ ਤੂੰ ਦੋ ਢਾਈ ਢਾਈ ਸਾਲ ਪਹਿਲਾਂ ਵੀ ਮੈਂ ਦੋ ਤਿੰਨ ਵਾਰੀ ਤੈਨੂੰ ਫੜਿਆ ਲੋਕਾਂ ਨਾਲ ਗੱਲਾਂ ਕਰਦੇ, ਵੀ ਉਹਨਾਂ 'ਚੋਂ ਇਹ ਮੁੰਡਾ ਆ, ਇਹ ਹੈਗਾ ਉਹਦੇ ਵਿੱਚੋਂ। ਇਹ ਕਿ ਅੱਗੇ ਵੀ ਦੋ ਤਿੰਨ ਵਾਰੀ ਮੈਂ ਫੜੀ ਆ ਜੀ।
ਹੂੰ
ਅਤੇ ਮੈਂ ਰਿਸ਼ਤਾ ਬਚਾਉਣ ਕਰਕੇ ਜੀ ਚੁੱਪ ਕਰ ਜਾਂਦਾ ਸੀਗਾ, ਮੈਂ ਚਲੋ ਕੋਈ ਨਹੀਂ, ਬੱਚੇ ਨਿੱਕੇ ਨਿੱਕੇ ਵੀ ਕੀ ਕਰਾਂਗੇ, ਇਹ ਮਰ ਜਾਣਗੇ ਵਿਚਾਰੇ, ਕਿਉਂਕਿ ਉਹ ਮੁੰਡੇ ਤੁਰਦਾ ਨਹੀਂ ਸੀਗਾ ਮੁੰਡਾ।
ਹੂੰ
ਅਤੇ ਪਰ ਇਹ ਨਹੀਂ ਹਟੀ, ਜਦੋਂ ਕਹਿੰਦੇ ਨੇ ਜਨਾਨੀ ਰੱਸਾ ਚੁੰਮਣ ਨਹੀਂ ਹਟਦੀ ਜੀ।
ਹੂੰ ਆਦਤ ਪੈ ਗਈ। ਹਾਂ।
ਹਾਂਜੀ, ਨਹੀਂ ਹਟਦੀ। ਇਹਨੂੰ ਰੋਕਿਆ ਬਹੁਤ ਸੀਗਾ ਜੀ, ਪਰ ਇਹ ਨਹੀਂ, ਗਲਤ ਚੱਲ ਰਹੀ ਸੀ। ਅਤੇ ਹੁਣ ਤਾਂ ਯਾਨੀ ਕਿ ਬਹੁਤ ਹੀ ਜ਼ਿਆਦਾ ਸਾਨੂੰ ਨਾ ਤਾਂ ਰੋਟੀ ਚੱਜ ਤਰ੍ਹਾਂ ਦੇ ਰਹੀ ਸੀਗੀ, ਗਾਲਾਂ ਕੱਢਦੀ ਸੀ, ਇੱਕ ਸੌ ਬਾਰਾਂ 'ਤੇ ਫੋਨ ਲਾ ਦਿੰਦੀ ਸੀ। ਉਹ ਮੁੰਡੇ ਦੇ ਕਹਿਣ 'ਤੇ ਲਾਉਂਦੀ ਸੀ ਜਾਂ ਹੋਰ ਕਿਸੇ ਦੇ ਕਹਿਣ 'ਤੇ, ਸ਼ਹਿ ਸੀਗੀ। ਅਤੇ ਹੁਣ ਮੇਰੇ ਤੋਂ ਇਸੇ ਨਾਲ ਮੈਨੂੰ ਮਿਲਾਉਣ ਵਾਸਤੇ ਹੀ ਫਰੌਤੀਆਂ ਵੀ ਮੰਗੀ ਜਾਂਦੀਆਂ ਵੀ ਪੰਜਾਹ ਹਜ਼ਾਰ ਦੇ ਦੇ, ਲੱਖ ਦੇ ਦੇ। ਮੇਰੇ ਕੋਲ ਰਿਕਾਰਡਿੰਗਾਂ ਪਈਆਂ ਵੀ ਅਸੀਂ ਤੇਰੀ ਵਾਈਫ ਨਾਲ ਤੈਨੂੰ ਮਿਲਾ ਦਿੰਦੇ ਹਾਂ, ਯੇ ਕਰ ਦਿੰਦੇ ਹਾਂ ਜਾਂ ਘਰੇ ਭੇਜ ਦਿੰਦੇ ਹਾਂ।
ਹੂੰ
ਯਾਨੀ ਕਿ ਇਸ ਤਰ੍ਹਾਂ ਨਾਲ ਮੇਰੇ ਨਾਲ ਚੱਲ ਰਿਹਾ ਜੀ ਢਾਈ ਤਿੰਨ ਸਾਲ ਤੋਂ ਜੀ।
ਹੂੰ ਹੂੰ ਹੂੰ
ਇਹ ਪਲਾਨਿੰਗ ਹੈ ਜੀ ਸਾਰੀ, ਜੋ ਵੀ ਹੋਇਆ ਜੀ। ਅਤੇ ਹਾਂਜੀ, ਸੋਲਾਂ ਸਾਲ ਹੋ ਗਏ ਜੀ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ? ਸੋਲਾਂ ਸਾਲ।
ਲਵ ਮੈਰਿਜ ਹੋਈ ਹੈ ਮੇਰੀ ਪਹਿਲਾਂ ਜੀ।
ਲਵ ਮੈਰਿਜ ਹੋਈ ਹੈ।
ਹਾਂਜੀ।
ਅ, ਆਮ ਤੌਰ ਤੇ ਅਸੀਂ ਵੀ ਸੁਣਦੇ ਹੁੰਦੇ ਆ, ਤੁਸੀਂ ਵੀ ਸੁਣਦੇ ਆ ਵੀ ਜਿਹੜੀਆਂ ਲਵ ਮੈਰਿਜ ਹੁੰਦੀਆਂ, ਸ਼ਾਦੀ ਹੁੰਦੀ ਆ, ਉਹ ਥੋੜਾ ਚਿਰ ਹੀ ਚੱਲਦੀ ਆ।
ਨਹੀਂ ਜੀ, ਮੇਰੇ ਤਾਂ ਸਹੁਰੇ ਵੀ ਨਾਲ ਕੰਮ ਕਰਾਈ ਜਾਂਦੇ ਦੇਖੋ ਜੀ, ਯਾਨੀ ਕਿ ਸਾਰਾ ਪੂਰਾ ਆਉਣ ਜਾਣ ਸੀ, ਬੱਚੇ ਮੇਰੇ ਸਾਂਭਦੇ ਆ ਜੀ, ਸਹੁਰੇ ਵੀ ਸਾਂਭਦੇ ਪਏ ਆ।
ਹੂੰ ਹੂੰ
ਵੀ ਕੋਈ ਲਵ ਮੈਰਿਜ ਵਾਲੀ ਅਰੇਂਜ ਹੀ ਹੋ ਗਿਆ ਜੀ ਸਾਡਾ, ਯਾਨੀ ਕਿ ਸੋਲਾਂ ਸਤਾਰਾਂ ਸਾਲ ਹੋ ਗਏ ਸੀਗੇ ਜੀ।
ਹੂੰ
ਪਰ ਇਹ ਇਹਦੇ ਲੱਛਣ ਖਰਾਬ ਸੀ ਜਨਾਨੀ ਦੇ ਜੀ। ਇਹ ਯਾਨੀ ਕਿ ਗਲਤ ਚੱਲਦੀ ਹੈ ਜੀ, ਯਾਨੀ ਕਿ ਹੁਣ ਮੈਂ ਬਿਆਨ ਨਹੀਂ ਕਰ ਸਕਦਾ ਜੀ ਕੀ ਕੁਛ ਕਰੀ ਜਾਂਦੀ ਹੈ ਜੀ।
ਜੀ।
ਜੀ
ਵਿਆਹ ਤੋਂ ਕਿੰਨੇ ਚਿਰ ਬਾਅਦ ਅ, ਜਿਹੜਾ ਇਹਦਾ ਕਿਸੇ ਦੇ ਰਿਲੇਸ਼ਨ ਚ ਆ ਗਈ ਸੀ ਇਹ?
ਇਹ ਰਿਲੇਸ਼ਨ ਦੇ ਵਿੱਚ ਜੀ ਮੈਂ ਮੰਨ ਕੇ ਚਲੋ ਪੰਜ ਸਾਲ ਤੋਂ ਹੀ ਦੇਖਦਾ ਆ ਰਿਹਾ। ਪਹਿਲਾਂ ਹੋਰ ਵੀ ਸੀ ਕਿਤੇ ਜੀ, ਅਤੇ ਉਹ ਤੋਂ ਬਾਅਦ ਇਹ ਥੋੜ੍ਹਾ ਜਿਹਾ ਮੇਰੇ ਮੂਹਰੇ ਜ਼ਾਹਰ ਹੋਣ ਲੱਗ ਗਿਆ ਜੀ। ਮੈਂ ਅਣਦੇਖਾ ਕਰਕੇ ਕੰਮ 'ਤੇ ਜਾਣਾ, ਕੋਈ ਬੱਚਿਆਂ ਦਾ ਤੁਹਾਨੂੰ ਪਤਾ ਪੈਂਤੀ ਚਾਲੀ ਪੰਜਾਹ ਹਜ਼ਾਰ ਰੁਪਏ ਘਰ ਦਾ ਖਰਚਾ ਜੀ, ਕੰਮ ਤਾਂ ਕਰਨਾ ਹੀ, ਘਰੇ ਇਕੱਲੀ ਸੀਗੀ। ਇਹ ਮੈਨੂੰ ਯਾਨੀ ਕਿ ਉਨਾ ਕੁ ਟਾਈਮ ਦਿੰਦੀ ਸੀ ਜਿੰਨਾ ਕੁ ਲੋੜ ਆ ਜੀ। ਬੱਚੇ ਬ ਸਕੂਲ ਚਲੇ ਜਾਂਦੇ ਸੀਗੇ ਜੀ, ਮਗਰੋਂ ਇਹ ਆਪਦਾ ਏ ਸੀ ਛੱਡ ਲੈਂਦੀ ਸੀ, ਵਾਈਫਾਈ ਮੇਰੇ ਘਰੇ ਲੱਗੇ ਹੋਏ ਆ ਜੀ। ਯਾਨੀ ਕਿ ਆਰਾਮ ਦੀ ਜ਼ਿੰਦਗੀ ਜੀ ਰਹੀ ਸੀ ਜੀ। ਮੇਰਾ ਸਤਵੰਜਾ ਹਜ਼ਾਰ ਤਿੰਨ ਸੌ ਰੁਪਈਆ ਬਿੱਲ ਆਇਆ ਜੀ, ਹੁਣ ਭਰ ਕੇ ਆਇਆ, ਮੇਰੇ ਕੋਲ ਰਸੀਦ ਜੀ।
ਹੂੰ
ਅਤੇ ਮੈਂ ਤਾਂ ਬਸ ਇਹਦੇ ਖਰਚੇ ਹੀ ਚੱਕੀ ਜਾਂਦਾ ਸੀ ਅਤੇ ਇਹ ਐਸ਼ ਕਰ ਰਹੀ ਸੀ ਘਰੇ ਜੀ। ਅਤੇ ਮੇਰੇ ਘਰੋਂ ਪੈਸਾ ਧੇਲਾ ਮੈਨੂੰ ਨਹੀਂ ਪਤਾ ਵੀ ਕਿੱਥੇ ਜਾ ਰਿਹਾ ਸੀ ਕਿੱਥੇ ਨਹੀਂ ਜੀ।
ਹੂੰ ਹੂੰ
ਅਤੇ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ ਹੀ ਚੱਕ ਕੇ ਲੈ ਗਈ ਜੀ ਘਰੋਂ।
ਹੂੰ
ਹੁਣ ਤਾਂ ਡਾਕਾ ਹੀ ਵੱਜਿਆ ਜੀ ਸਾਡੇ ਘਰੇ।
ਡਾਕੇ ਵੱਜ ਗਏ।
ਹਾਂਜੀ।
ਹੂੰ ਤੇ ਅ, ਜਦੋਂ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਟੈਕਸੀ ਵੀ ਚਲਾਉਂਦਾ ਜੀ ਅਤੇ ਕਾਰਾਂ ਦਾ ਕੰਮ ਵੀ ਹੈ ਜੀ ਮੇਰਾ ਨਾਲ। ਬੱਚੇ ਪਾਲਦੇ ਜਿਵੇਂ ਵੀ ਜੋ ਮਰਜ਼ੀ ਕਰ ਲਈਏ, ਬੱਚੇ ਪਾਲਣੇ, ਚਾਰ ਬੱਚੇ ਆ ਜੀ, ਜੋ ਮਰਜ਼ੀ ਕਰ ਲਈਏ।
ਹੂੰ ਹੂੰ
ਮਿਹਨਤ ਕਰਦੇ ਹਾਂ, ਕੋਈ ਇਹੋ ਜਿਹੀ ਨਾ ਮੈਂ ਕੋਈ ਨਸ਼ਾ ਕਰਦਾ ਨਾ ਕੋਈ ਵੈਲ ਆ ਮੈਨੂੰ। ਮੇਰਾ ਭਾਵੇਂ ਡੋਪ ਟੈਸਟ ਕਰਾ ਲਓ ਜੀ।
ਹੂੰ ਹੂੰ
ਪਰ ਇਹ ਜ਼ਿਆਦਾ ਬਹੁਤ ਸਾਨੂੰ ਖਰਾਬ।
ਜ਼ਿਆਦਾ ਤੌਰ ਜ਼ਿਆਦਾ ਤੌਰ ਤੇ ਜਦੋਂ ਜਨਾਨੀਆਂ ਬੰਦੇ ਨੂੰ ਛੱਡ ਕੇ ਜਾਂਦੀਆਂ, ਉਹ ਕਹਿੰਦੀਆਂ ਅਸੀਂ ਦੁਖੀ ਹਾਂ ਕਿ ਸਾਡਾ ਬੰਦਾ ਇੱਕ ਸ਼ਰਾਬੀ ਕੁਆਬੀ ਹੈ, ਉਹ ਕਮਾਉਂਦਾ ਨਹੀਂ, ਕੁੱਟਦਾ ਮਾਰਦਾ, ਘਰੇ ਕੁਝ ਲੈ ਕੇ ਨਹੀਂ ਆਉਂਦਾ।
ਹਾਂਜੀ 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 ਹਾਂਜੀ। ਨਹੀਂ ਤੁਸੀਂ ਮੇਰੇ
ਜਨਾਨੀ ਅੱਕ ਕੇ ਜਾਂਦੀ ਹੈ। ਇੱਕ ਮਿੰਟ, ਜਨਾਨੀ ਅੱਕ ਕੇ ਜਾਂਦੀ ਹੈ। ਆਮ ਲੋਕ ਵੀ ਕਹਿੰਦੇ ਆ ਕਿ ਜਨਾਨੀ ਰਵੇ ਕਾਹਦੇ ਆਸਰੇ ਜਦੋਂ ਘਰ ਦੇ ਵਿੱਚ ਕੁਝ ਲਿਆਉਣਾ ਨਹੀਂ। ਤੁਸੀਂ ਤਾਂ ਦੱਸ ਰਹੇ ਹੋ ਕਿ ਮੈਂ ਤਾਂ ਬਹੁਤ ਕੁਝ ਲਿਆਉਂਦਾ ਸੀ, ਏਸੀ ਦੇ ਵਿੱਚ ਸੌਂਦੀ ਸੀ।
ਹਾਂਜੀ ਹਾਂਜੀ ਸਤਵੰਜਾ ਹਜ਼ਾਰ।
ਕਿੱਥੇ ਕਿੱਥੇ ਕਮੀ ਰਹਿ ਗਈ ਤੁਹਾਡੇ ਪਿਆਰ 'ਚ ਜਿਹੜਾ ਤੁਹਾਨੂੰ ਛੱਡ ਕੇ ਚਲੀ ਗਈ? ਕੋਈ ਲੱਗਦਾ ਵੀ ਤੁਹਾਤੋਂ ਕਮੀ ਰਹਿ ਗਈ ਹੁੰਦੀ ਹੈ ਪਿਆਰ ਦੇ ਵਿੱਚ?
ਨਹੀਂ ਜੀ, ਮੈਂ ਹੁਣ ਸ਼ੀਸ਼ਗੰਜ ਗੁਰਦੁਆਰੇ ਜਾ ਕੇ ਆਈ ਹੈ ਮੇਰੇ ਨਾਲ ਜੀ, ਦੋ ਵਾਰੀ ਜਾ ਕੇ ਆਈ ਹੈ, ਅੰਮ੍ਰਿਤਸਰ ਜਾ ਕੇ ਆਈ ਗੁਰਦੁਆਰਾ ਸਾਹਿਬ।
ਹੂੰ
ਅਸੀਂ ਹੁਣ ਇਹਦਾ ਬਰਥਡੇ ਹੀ ਮਨਾਇਆ ਬੇਟਾ ਹੈ ਨਾ ਆਪਾਂ।
ਹੂੰ
ਕੋਈ ਇਹੋ ਜਿਹੇ ਇਹਦੇ ਦਿਲ ਦੇ ਵਿੱਚ ਪਲਾਨਿੰਗ ਸੀ ਜੀ, ਪਲਾਨਿੰਗ ਨਾਲ ਚੱਲ ਰਹੀ ਸੀ ਸਾਡੇ ਨਾਲ ਜੀ ਇਹ।
ਹੂੰ
ਸਨ ਟਾਈਮ ਟੂ ਟਾਈਮ ਸਾਨੂੰ ਟਾਈਮ ਦਿੰਦੀ ਸੀ ਸਾਰਿਆਂ ਨੂੰ, ਜਿਵੇਂ ਬੱਚੇ ਦੋ ਵਜੇ ਤੋਂ ਬਾਅਦ ਆਉਂਦੇ, ਮੈਂ ਤਿੰਨ ਵਜੇ ਤੋਂ ਬਾਅਦ ਆਉਂਦਾ ਜੀ।
ਹੂੰ
ਬਾਕੀ ਟਾਈਮ ਇਹ ਆਸ਼ਕੀ 'ਤੇ ਸੀ ਜੀ।
ਹੂੰ
ਵੀ ਅਸੀਂ ਤਾਂ ਸਮਝ ਲਓ ਇੱਕ ਕਮਾਈ ਦੇ ਜ਼ਰੀਏ ਸੀ ਅਤੇ ਇੱਕ ਦਿਲ ਬਹਿਲਾਉਣ ਲਈ ਬੱਚੇ ਸੀਗੇ ਜੀ।
ਹੂੰ
ਵੀ ਸਾਡੇ ਨਾਲ ਤਾਂ ਗੇਮ ਚੱਲ ਰਹੀ ਸੀ ਸਾਰੀ, ਗੇਮ ਚੱਲ ਰਹੀ ਸੀ ਜੀ।
ਗੇਮ ਚੱਲ ਰਹੀ ਸੀ। ਹੂੰ
ਅਤੇ ਹੁਣ ਇਹ ਗੇਮ ਇਹਦੀ ਮੈਂ ਫੜ ਲਈ ਸੀ ਜੀ, ਕਿਉਂਕਿ ਮੈਨੂੰ ਛੇ ਸੱਤ ਮਹੀਨੇ ਪਹਿਲਾਂ ਇਹਦੇ ਥੋੜ੍ਹੇ ਜਿਹੇ ਹਾਲਾਤ ਠੀਕ ਨਹੀਂ ਲੱਗੇ, ਯਾਨੀ ਕਿ ਗੱਲ ਗੱਲ 'ਤੇ ਲੜਾਈ ਕਰਨੀ, ਇੱਕ ਸੌ ਬਾਰਾਂ 'ਤੇ ਫੋਨ ਕਰਨਾ। ਮੈਂ ਕਿਹਾ ਯਾਰ ਕੋਈ ਵੀ ਘਰ ਦੀ ਇੰਨੀ ਚੰਗੀ ਜਨਾਨੀ ਹੋਵੇ ਆਪਦੇ ਘਰ ਵਾਲੇ ਦੇ ਪ੍ਰਤੀ ਥਾਣੇ ਫੋਨ ਨਹੀਂ ਲਾਉਂਦੀ।
ਹੂੰ
ਇਹ ਇੱਕ ਸੌ ਬਾਰਾਂ 'ਤੇ ਫੋਨ ਫੋਨ ਲਾਉਣ ਸ਼ੁਰੂ ਕਰਤੇ ਸੀ ਇਹਨੇ ਵੀ ਮੈਂ ਐਂ ਕਰ ਦੂੰਗੀ, ਮੇਰੇ ਮੇਰੇ ਕੋਲ ਤੀਹ ਲੱਖ ਰੁਪਈਆ, ਮੇਰੇ ਕੋਲ ਅਸਲਾ, ਮੈਂ ਤੈਨੂੰ ਮਰਵਾ ਦੂੰਗੀ।
ਹੂੰ
ਅਤੇ ਇਹ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਇਹਨੇ ਮੈਨੂੰ। ਇਸ ਕਾਰਨ ਇਸ ਕਾਰਨ ਮੇਰੇ ਘਰ ਲੜਾਈ ਹੋਣੀ ਸ਼ੁਰੂ ਹੋ ਗਈ ਸੀ ਜੀ।
ਹੂੰ ਕੋਈ ਕੋਈ ਨਹੀਂ। ਹੂੰ
ਮੈਂ ਕਿਹਾ ਵੀ ਤੂੰ ਆਹ ਗੱਲਾਂ ਕਿਉਂ ਕਰਦਾ, ਵੀ ਤੈਨੂੰ ਸਟਰੀਟ ਸਟਰੀਟ ਬੋਲੀ ਤੈਨੂੰ ਕੌਣ ਸਿਖਾ ਰਿਹਾ, ਵੀ ਇਹ ਗੱਲਾਂ ਤਾਂ ਸਾਨੂੰ ਪਤਾ ਹੁੰਦੀਆਂ ਵੀ ਫਲਾਨੇ ਸਿੱਧੂ ਮੂਸੇ ਵਾਲੇ ਕੋਲੇ ਠਾਕਾ ਹਥਿਆਰ ਆ ਅਤੇ ਫਲਾਨਾ ਉਹਦੇ ਕੋਲੇ ਚਾਰ ਬੋਰ ਦੀ ਆਪਣਾ ਰਿਵਾਲਵਰ ਆ, ਬੰਦਾ ਇੰਨੇ ਬੋਰ ਵਾਲੀ ਨਾਲ ਮਰਦਾ, ਇੰਨੇ ਛੋਟ ਮਾਰ, ਇਹ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਈ ਸੀ। ਸਾਨੂੰ ਜਾਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਘਰੇ ਨੇ ਜੀ।
ਧਮਕੀਆਂ ਕੀ ਕੀ ਲੱਗਦਾ ਸੀ ਜਦੋਂ ਤੁਹਾਨੂੰ ਧਮਕੀਆਂ ਆਉਂਦੀਆਂ ਸੀ, ਇਹਦੇ ਪਿੱਛੇ ਕਿਸੇ ਦਾ ਹੱਥ ਹੋ ਸਕਦਾ?
ਹਾਂਜੀ, ਇਹ ਨਹੀਂ ਪਤਾ ਇਹਦੇ ਪਿੱਛੇ ਕੌਣ, ਇਹਦੇ ਪਿੱਛੇ ਹੱਥ ਹੈ ਜੀ, ਐਡਾ ਵੱਡਾ ਇਹਨੇ ਸਟੈਪ ਚੱਕਿਆ। ਇਹਨਾਂ ਬੱਚਿਆਂ ਨੂੰ ਪੁੱਛੋ, ਮੈਨੂੰ ਅੱਜ ਤੋਂ ਡੇਢ ਸਾਲ ਪਹਿਲਾਂ ਇਹਨੇ ਜ਼ਹਿਰ ਵੀ ਦਿੱਤੀ ਹੈ ਜੀ।
ਅੱਛਾ ਜੀ ਜੀ ਜੀ।
ਹਾਂਜੀ, ਪੁੱਛੋ ਬੇਟਾ ਨੂੰ ਮੇਰੇ ਨੂੰ ਜੀ, ਪੁੱਛੋ ਵੀ।
ਇੱਕ ਮੇਰੀ ਨਾ, ਮੈਂ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ।
ਹਾਂਜੀ
ਬੱਚੇ ਐਡੇ ਹੀ ਸੋਹਣੇ ਤੇ ਪਿਆਰੇ ਆ ਤੇ ਸਿਆਣੇ ਬੱਚੇ ਬਹੁਤ ਜ਼ਿਆਦੇ ਆ।
ਹਾਂਜੀ,
ਇਹਨਾਂ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬੇਟਾ ਕੀ ਨਾਮ
ਤੁਸੀਂ ਇਹਨਾਂ ਨੂੰ ਪੁੱਛੋ ਵੀ ਜ਼ਹਿਰ ਦਿੱਤੀ ਹੈ ਕਿ ਨਹੀਂ ਬਸ
ਸਮਰ।
ਜੀ? ਮੰਮੀ ਪਿਆਰ ਕਰਦੀ ਸੀ? ਕਰਦੀ ਸੀ? ਜਿਵੇਂ ਡੈਡੀ ਕਹਿ ਰਹੇ ਡੈਡੀ ਨੂੰ ਜ਼ਹਿਰ ਦਿੱਤੀ ਸੀ, ਦਿੱਤੀ ਸੀ? ਦਿੱਤੀ ਸੀ। ਬੇਟਾ ਮੰਮੀ ਪਿਆਰ ਕਰਦੀ ਸੀ? ਹੂੰ ਸਕੂਲ ਤਿਆਰ ਕਰਕੇ ਭੇਜ ਦਿੰਦੀ ਸੀ?
ਹਾਂਜੀ। ਹਾਂਜੀ।
ਹੂੰ ਹੁਣ ਪਤਾ ਮੰਮੀ ਕਿੱਥੇ ਤੁਹਾਡੀ? ਨਹੀਂ ਪਤਾ ਨਹੀਂਗਾ ਤੁਹਾਨੂੰ ਬੇਟਾ? ਪਤਾ ਮੰਮੀ ਕਿੱਥੇ ਹੈ?
ਨਹੀਂ।
ਨਹੀਂ ਪਤਾ ਤੁਹਾਨੂੰ ਬੇਟਾ?
ਨਹੀਂ ਪਤਾ।
ਵੇਖੋ ਕਿੰਨੇ ਪਿਆਰੇ ਬੱਚੇ ਤੇ ਸੋਹਣੇ ਬੱਚੇ ਆ, ਪਰ ਇਸ ਵਕਤ ਇਹਨਾਂ ਦਾ ਪਾਲ ਪੋਸ਼ਣ ਇਹਨਾਂ ਦਾ ਡੈਡੀ ਕਰਦਾ, ਜਿਗਰ ਦੇ ਟੋਟੇ ਆ। ਪਰ ਹੁਣ ਡੈਡੀ ਕਹਿੰਦਾ ਮੈਂ ਇਹਨਾਂ ਦਾ ਪਾਲ ਪੋਸ਼ਣ ਕਰਾਂਗਾ ਤੇ ਬੱਚੇ ਹੀ ਇਸ ਦਾ ਮੋਹ ਕਰਦੇ ਆ ਤੇ ਮੰਮੀ ਦਾ ਜਮੇ ਨਹੀਂ ਕਰਦੇ।
ਨਹੀਂ ਜੀ, ਇਹਨਾਂ ਨੂੰ ਪਤਾ ਲੱਗ ਗਿਆ ਜੀ ਹੁਣ ਸਾਰਾ ਕੁਛ।
ਹੂੰ
ਇਹਨਾਂ ਨੂੰ ਪਹਿਲਾਂ ਗੁੰਮਰਾਹ ਕਰਕੇ ਰੱਖਦੀ ਸੀਗੀ ਵੀ ਇਹਨਾਂ ਨੂੰ ਸਿਖਾਉਂਦੀ ਹੁੰਦੀ ਸੀ ਵੀ ਤੁਸੀਂ ਐਂ ਕਰਨਾ, ਕੱਲ੍ਹ ਨੂੰ ਕੋਈ ਤੁਹਾਨੂੰ ਪੁਲਿਸ ਪੁੱਛੇ ਤੁਸੀਂ ਐਂ ਬੋਲੀ ਬੋਲਣੀ ਹੈ।
ਹੂੰ
ਇਹਨਾਂ ਨੂੰ ਬੱਚਿਆਂ ਨੂੰ ਪਤਾ ਨਹੀਂ ਸੀ ਕਿਸੇ ਗੱਲ ਦਾ। ਉਹ ਮੈਨੂੰ ਲੋਕਾਂ ਮੂਹਰੇ ਮਾੜਾ ਬਣਾ ਰਹੀ ਸੀ ਜੀ, ਮੇਰੇ ਸਹੁਰਿਆਂ ਮੂਹਰੇ ਵੀ ਮਾੜਾ ਬਣਾ ਰਹੀ ਸੀ ਵੀ ਮੈਂ ਮਾੜਾ ਬਣਾ ਕੇ ਆਪਦੇ ਆਸ਼ਕ ਨਾਲ ਚਲੀ ਜਾਵਾਂ, ਨਾਲੇ ਮੈਂ ਆਪਦੇ ਸਹੁਰਿਆਂ ਨਾਲ ਵਰਤਦੀ ਰਹਿ ਜਾਣੀ।
ਹੂੰ
ਮੇਰੇ ਸਹੁਰਿਆਂ ਨੇ ਵੀ ਅੱਖਾਂ ਖੁੱਲ੍ਹ ਗਈਆਂ ਜੀ ਹੁਣ।
ਹੂੰ ਉਦੋਂ?
ਜਨਾਨੀ ਕੋਈ ਵੀ ਜਾਂਦੀ ਹੈ ਜੀ, ਉਹ ਪਹਿਲਾਂ ਆਪਦੇ ਬੰਦੇ ਨੂੰ ਮਾੜਾ ਬਣਾਉਂਦੀ ਹੈ ਜੀ।
ਹੂੰ ਹੂੰ
ਮਾੜਾ ਬਣਾ ਕੇ ਉਦੋਂ ਬਾਅਦ ਗਾਂਹ ਸਟੈਪ ਚੱਕਦੀ ਆ ਵੀ ਦੁਨੀਆ ਦੇ ਨਿਗਾਹ ਦੇ ਵਿੱਚ ਮੈਂ ਸਹੀ ਹੋਇਆ ਜਿੱਥੇ ਮੈਂ ਵਾਸ ਕਰਨਾ ਜੀ।
ਹੂੰ
ਇਹ ਜਨਾਨੀ ਦਾ ਪਹਿਲਾ ਸਟੈਪ ਹੁੰਦਾ ਜੀ।
ਜੀ।
ਉਹ ਸਟੈਪ ਦੇ ਵਿੱਚ ਉਹ ਫੇਲ ਹੋ ਗਈ ਜੀ, ਕਿਉਂਕਿ ਮੈਨੂੰ ਸਾਰੀਆਂ ਹਰਕਤਾਂ ਦਾ ਇਹਦਾ ਪਤਾ ਲੱਗ ਗਿਆ ਸੀਗਾ ਜੀ।
ਹੂੰ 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 ਹੂੰ
ਮੈਂ ਇਹਨੂੰ ਸਮਝਾ ਰਿਹਾ ਸੀ, ਮੈਂ ਕਿਹਾ ਤੂੰ ਗਲਤ ਚੱਲ ਰਹੀ ਹੈ, ਤੂੰ ਜਿਹੜਾ ਮੇਰੇ ਨਾਲ ਕਲੇਸ਼ ਕਰਕੇ ਮੈਨੂੰ ਲੋਕਾਂ ਮੂਹਰੇ ਮਾੜਾ ਬਣਾਉਣਾ ਚਾਹੁੰਦੀ ਆ, ਉਹ ਮੈਂ ਨਹੀਂ ਬਣਦਾ।
ਹੂੰ
ਵੀ ਮਾੜਾ ਬਣਾ ਕੇ ਤੂੰ ਲੋਕਾਂ ਮੂਹਰੇ ਸੱਚੀ ਬਣ ਜਾਏਗੀ, ਵੀ ਤੂੰ ਚੰਗੇ ਆਪਦੇ ਜਿਹਦੇ ਨਾਲ ਤੂੰ ਰਹਿਣਾ ਚਾਹੁੰਦੀ ਹੈ ਵੀ ਮੈਂ ਰਹਿ ਲੂੰਗੀ ਅਤੇ ਤੁਹਾਨੂੰ ਮਾੜਾ ਬਣਾ ਜੂੰਗੀ। ਮੈਂ ਕਿਹਾ ਤੂੰ ਇਹ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ, ਤੂੰ ਮੈਨੂੰ ਬਹੁਤ ਮਾੜਾ ਬਣਾਈ ਜਾਂਦੀ। ਹਰ ਗੱਲ ਦੇ ਵਿੱਚ ਮੈਨੂੰ ਮਾੜਾ ਬਣਾਉਂਦੀ ਸੀ ਜੀ।
ਹੂੰ
ਕਿਉਂਕਿ ਕੋਈ ਵੀ ਜਨਾਨੀ ਜਦੋਂ ਵੀ ਕਿਸੇ ਨਾਲ ਇਹ ਗਲਤ ਕੰਮ ਕਰੂਗੀ, ਉਹ ਹਮੇਸ਼ਾ ਆਪਦੇ ਪਤੀ ਨੂੰ ਪਹਿਲਾਂ ਮਾੜਾ ਬਣਾਊਗੀ ਜੀ।
ਹੂੰ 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 ਹੂੰ
ਮਾੜਾ ਬਣਾ ਕੇ ਫਿਰ ਉਹ ਗਾਂਹ ਕਿਸੇ ਦੇ ਘਰੇ ਵਾਸ ਕਰਦੀ ਹੈ ਜੀ।
ਹੂੰ
ਇਹ ਜਨਾਨੀ ਹੀ ਮਾੜੀ ਸੀ ਜੀ ਇਹ।
ਹੂੰ
ਇਹਦੇ ਯਾਨੀ ਕਿ ਪਲਾਨਿੰਗਾਂ ਬਹੁਤ ਜ਼ਿਆਦਾ ਸੀ ਜੀ, ਮੈਂ ਤੁਹਾਨੂੰ ਦੱਸ ਨਹੀਂ ਬਿਆਨ ਨਹੀਂ ਕਰ ਸਕਦਾ ਵੀ ਕੀ ਕੁਛ ਮੇਰੇ ਨਾਲ ਹੋ ਰਿਹਾ ਸੀ ਘਰੇ ਜੀ।
ਜੀ। ਜਦੋਂ ਤੁਹਾਡੀ ਲਵ ਮੈਰਿਜ ਹੋਈ ਹੈ, ਕਿਸ ਤਰ੍ਹਾਂ ਤੁਹਾਡਾ ਮ- ਮਿਲਾਪ ਕਿਸ ਤਰ੍ਹਾਂ ਹੋਇਆ?
ਹਾਂਜੀ।
ਤੁਸੀਂ ਇੱਕ ਦੂਜੇ ਨੂੰ ਮਿਲੇ ਕਿਵੇਂ ਤੁਹਾਡੀ?
ਲਵ ਮੈਰਿਜ ਜੀ, ਮੈਂ ਪਹਿਲਾਂ ਮੈਂ ਟੈਂਪੂ ਟਰੈਵਲ ਚਲਾਉਂਦਾ ਸੀ ਮੈਂ ਦੋ ਹਜ਼ਾਰ ਛੇ ਦੇ ਵਿੱਚ ਜੀ। ਉਹ ਇਹਨਾਂ ਨਾਲ ਕਿਤੇ ਮੈਂ ਗਿਆ ਸੀ, ਉਸ ਤੋਂ ਬਾਅਦ ਦੋ ਹਜ਼ਾਰ ਦਸ ਨੌ ਦੇ ਵਿੱਚ ਮੈਨੂੰ ਮਿਲਿਆ ਸੀ। ਸਾਨੂੰ ਯਾਨੀ ਕਿ ਸਤਾਰਾਂ ਅਠਾਰਾਂ ਸਾਲ ਨਹੀਂ, ਵੀਹ ਸਾਲ ਹੀ ਹੋ ਗਏ ਜੀ ਇਕੱਠਿਆਂ ਨਾਲ, ਬਚਪਨ ਤੋਂ ਇਕੱਠੇ ਆ ਜੀ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ ਸੀ, ਪਰ ਹੁਣ ਇਹ ਆ ਕੇ ਬਹੁਤ ਜ਼ਿਆਦਾ ਮੈਨੂੰ ਖਰਾਬ ਕਰਨ ਲੱਗ ਗਈ ਸੀ ਜੀ।
ਤੁਹਾਨੂੰ ਜ਼ਹਿਰ ਦਿੱਤਾ ਤੁਸੀਂ ਕਹਿੰਦੇ, ਤੁਹਾਨੂੰ ਜ਼ਹਿਰ ਕਿਸ ਤਰ੍ਹਾਂ ਦਿੱਤਾ?
ਹਾਂਜੀ।
ਕੋਈ ਰੋਟੀ 'ਚ ਪਾ ਕੇ ਦਿੱਤਾ?
ਮੈਂ ਨਾ ਦਵਾਈ ਖਾਂਦਾ ਸੀ ਸ਼ੂਗਰ ਦੀ। ਮੇਰੇ ਬੱਚਿਆਂ ਨੂੰ ਪੁੱਛੋ, ਮੈਂ ਜੋ ਸ਼ਾਇਦ ਮੈਂ ਝੂਠ ਬੋਲਦਾ ਹੋਊਂਗਾ, ਮੇਰੇ ਬੱਚੇ ਨਹੀਂ ਝੂਠ ਬੋਲਣਗੇ ਜੀ।
ਹੂੰ
ਇਹਨਾਂ ਨੂੰ ਪੁੱਛੋ ਤੁਸੀਂ ਵੀ ਨਹੀਂ ਦਿੱਤੀ ਤਾਂ ਦੱਸੋ ਜੀ।
ਇਹ ਬੱਚੇ ਤਾਂ ਕਹਿ ਰਹੇ ਆ।
ਹਾਂਜੀ।
ਹੂੰ
ਇਹ ਮੈਂ ਦਵਾਈ ਖਾਂਦਾ ਸ਼ੂਗਰ ਦੀ, ਦਵਾਈ ਦੇ ਵਿੱਚ ਇਸਨੇ ਡੇਢ ਸਾਲ ਪਹਿਲਾਂ ਮੈਨੂੰ ਜ਼ਹਿਰ ਪਾ ਕੇ, ਪਤਾ ਨਹੀਂ ਮੈਂ ਅਣਦੇਖੀ ਕਰਤੀ ਇਹ ਗੱਲ।
ਹੂੰ
ਮੈਂ ਕਿਹਾ ਸ਼ਾਇਦ ਮੇਰੇ ਬੱਚਿਆਂ ਨੇ ਪਾਤੀ ਹੋਊਗੀ, ਇਹ ਨਹੀਂ ਪਤਾ ਚੂਹੇ ਮਾਰ ਪਾਈ ਸੀ, ਕਿਉਂਕਿ ਮੇਰਾ ਮੂੰਹ ਸਾਰਾ ਨਾ ਜੀ ਇਸ ਤਰ੍ਹਾਂ ਹੋਇਆ ਸੀ ਜਿਵੇਂ ਮੇਰੇ ਮੂੰਹ ਦੇ ਵਿੱਚ ਰੋੜੇ ਰੱਖੇ ਹੁੰਦੇ ਜੀ।
ਹੂੰ ਹੂੰ
ਇਹਨੇ ਮੈਨੂੰ ਭੱਜ ਕੇ ਪਾਣੀ ਦਾ ਗਲਾਸ ਦਿੱਤਾ ਜੀ, ਪੀ ਲਾ।
ਹੂੰ
ਮੈਂ ਨਹੀਂ, ਮੈਨੂੰ ਧੱਕਾ ਮਾਰਿਆ ਕਿ ਨਹੀਂ, ਮੈਂ ਕਿਹਾ ਜੀ ਇਹਦੇ ਵਿੱਚ ਜ਼ਹਿਰ ਆ। ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਇਹ ਕਿਸੇ ਦੇ ਮਗਰ ਲੱਗੀ ਹੋਈ ਹੈ ਜਾਂ ਮੈਨੂੰ ਮਾਰਨਾ ਚਾਹੁੰਦੀ ਆ, ਇਹ ਮੈਨੂੰ ਨਹੀਂ ਪਤਾ ਸੀ, ਕਿਉਂਕਿ ਪਰਿਵਾਰ ਦੇ ਵਿੱਚ ਬੰਦਾ ਵਿਸ਼ਵਾਸ ਹੀ ਕਰਦਾ। ਜਦੋਂ ਛੇ ਸੱਤ ਲੱਖ ਰੁਪਏ ਦਾ ਸੋਨਾ ਲੈ ਗਈ ਜੀ, ਬੰਦੇ ਦਾ ਵਿਸ਼ਵਾਸ ਹੁੰਦਾ ਆਪਦੀ ਜਨਾਨੀ ਦੇ, ਸੋਲਾਂ ਸਤਾਰਾਂ ਸਾਲ ਇਕੱਠੇ ਰਹੇ ਆ। ਮੈਂ ਇਹ ਚੀਜ਼ ਨੂੰ ਗੌਰ ਨਹੀਂ ਕੀਤੀ, ਮੈਂ ਕਿਹਾ ਨਹੀਂ ਬੱਚਿਆਂ ਨੇ ਪਾਤੀ ਹੋਣੀ ਆ। ਪਰ ਹੁਣ ਮੈਨੂੰ ਕਲੀਅਰ ਹੋ ਗਿਆ ਵੀ ਇਹਨੇ ਮੈਨੂੰ ਜ਼ਹਿਰ ਦਿੱਤੀ ਸੀ ਜੀ ਉਦੋਂ, ਅੱਜ ਤੋਂ ਡੇਢ ਸਾਲ ਪਹਿਲਾਂ ਜੀ।
ਹੂੰ ਹੂੰ
ਬੰਦਾ ਮੇਰੇ ਕੋਲ ਕੇਰਲਾ ਤੋਂ ਆਇਆ ਸੀ ਜੀ ਗੱਡੀ ਲੈਣ ਵਾਸਤੇ, ਉਹ ਵੀ ਬੰਦਾ ਗਵਾਹ ਜੀ। ਇੱਕ ਬੰਦਾ ਮੇਰੇ ਨਾਲ ਸੀਗਾ ਜੀ, ਉਹ ਵੀ ਗਵਾਹ ਜੀ ਵੀ ਇਹਨੇ ਦਿੱਤੀ ਹੈ, ਬੱਚੇ ਮੇਰੇ ਨਾਲ ਗਵਾਹ ਜੀ।
ਹੂੰ
ਇਹ ਯਾਨੀ ਕਿ ਇੰਨੀ ਮਾੜੀ ਜਨਾਨੀ ਹੈ ਜੀ, ਇਹਨੇ ਇੰਨੀਆਂ ਵੱਡੀਆਂ ਹਰਕਤਾਂ ਕੀਤੀਆਂ ਮੇਰੇ ਨਾਲ ਜੀ, ਤੁਹਾਨੂੰ ਦੱਸ ਨਹੀਂ ਸਕਦੇ।
ਹੂੰ
ਰਿਸ਼ਤਿਆਂ ਦੇ ਵਿੱਚ ਬਹੁਤ ਕੁਛ ਹੋ ਰਿਹਾ ਜੀ ਹੁਣ, ਇਹ ਰਿਸ਼ਤੇ ਖਤਮ ਹੋ ਚੁੱਕੇ ਜੀ ਹੁਣ।
ਹੂੰ
ਜਿਹੜੀ ਜਨਾਨੀ ਆਪਣੇ ਬੱਚਿਆਂ ਦੀ ਨਹੀਂ ਬਣੀ, ਉਹ ਕਿਸੇ ਦੀ ਵੀ ਨਹੀਂ ਜੀ, ਮੇਰੀ ਨੇ ਕਿਸੇ ਦੀ ਮੇਰੀ ਨਿਗਾਹ ਦੇ ਵਿੱਚ ਜੀ ਉਹ ਕਿਸੇ ਦੀ ਵੀ ਨਹੀਂ।
ਹੂੰ ਕਿਸੇ ਦੀ ਨਹੀਂ ਬਣ ਸਕਦੀ। ਹੂੰ
ਜਿੱਥੇ ਵੀ ਵਾਸ ਕਰੂਗੀ ਉਹ ਵੀ ਆਪਦਾ ਵੇਖ ਕੇ ਕੋਈ ਪਤਾ ਨਹੀਂ ਉਹਨਾਂ ਨੂੰ ਕੀ ਕਰਦੇ ਜੀ।
ਹੂੰ
ਜਿਹੜੇ ਆਪਦੇ ਖੂਨ ਦੀ ਢਿੱਡੋਂ ਜੰਮੀ ਨੌ ਮਹੀਨੇ ਰੱਖ ਕੇ ਜਨਾਨੀ ਨਹੀਂ ਸਕੀ ਹੋਈ ਜੀ, ਉਹ ਕਿਸੇ ਦੀ ਸਕੀ ਨਹੀਂ ਹੋਊਗੀ ਜੀ।
ਜੀ। ਇਹ ਬੱਚੇ ਜੋੜੇ ਆ ਤੇ ਕਿਵੇਂ ਆ? ਇਹ ਕਿੰਨੇ?
ਹਾਂਜੀ, ਇਹ ਜੁੜ ਜੁੜਵਾ ਬੱਚੇ ਆ ਜੀ ਮੇਰੇ ਸਾਰੇ।
ਇਹ ਤਿੰਨੇ?
ਹਾਂ, ਆਹ ਦੋ ਆਹ ਦੋ ਜੁੜਵਾ ਜੀ ਅਤੇ ਆਹ ਇੱਕ ਸਾਲ ਦਾ ਫਰਕ ਹੈ ਜੀ।
ਜੀ ਜੀ, ਇਹਨਾਂ ਦਾ ਜੁੜਵਾ ਤਾਂ ਹੀ ਜੁੜਵੇਂ ਲੱਗੀ ਜਾਂਦੇ ਮੈਨੂੰ ਜੀ।
ਹਾਂਜੀ, ਜੁੜ ਹਾਂਜੀ ਜੁੜਵਾ ਜੀ।
ਹੁਣ ਤੁਹਾਨੂੰ ਪਤਾ ਵੀ ਤੁਹਾਡੀ ਜਨਾਨੀ ਕਿੱਥੇ ਗਈ ਤੇ ਕਿਹਦੇ ਨਾਲ ਗਈ ਹੈ?
ਮੈਨੂੰ ਪਤਾ ਜੀ ਫਰੀਦਕੋਟ ਦਾ ਕੋਈ ਦੱਸ ਰਿਹਾ ਗੁਰਸੇਵਕ ਸਿੰਘ ਗੋਲਡੀ ਹੈ ਕੋਈ, ਉਹ ਇਹਨੂੰ ਲੈ ਕੇ ਗਿਆ ਜੀ। ਇਹਦੇ ਪਿੱਛੇ ਬਹੁਤ ਹੀ ਜ਼ਿਆਦਾ ਬੰਦੇ ਨਾਲ ਇਹਦੇ ਜੁਆਇੰਟ ਹੈ ਜੀ। ਮੇਰੇ ਕੋਲ ਕਾਨਫਰੰਸ ਦੇ ਵਿੱਚ ਰਿਕਾਰਡਿੰਗਾਂ ਹੈਗੀਆਂ ਜੀ, ਮੇਰੇ ਤੋਂ ਪੈਸੇ ਵੀ ਮੰਗੇ ਜਾ ਰਹੇ ਆ ਵੀ ਇਹ ਦਬਾਅ ਪਾ ਕੇ ਸ਼ਾਇਦ ਕੀ ਪਤਾ ਜੀ ਇਹਨਾਂ ਨੇ ਉਹਦੇ ਤੋਂ ਪਟੀਸ਼ਨ ਲੈ ਲਈ ਹੋਵੇ ਫਟਾਫਟ, ਕਿਉਂਕਿ ਮੁੰਡਾ ਚੰਟ ਸੀਗਾ ਜੀ। ਇਹ ਮੇਰੀ ਜਨਾਨੀ ਪਤਾ ਨਹੀਂ ਭੋਲੀ ਹੈ ਜਾਂ ਇਹ ਇਹਦੇ ਨਾਲ ਵਾਲੀ ਜੀ, ਇਹ ਨਹੀਂ ਆਪਾਂ ਨੂੰ ਪਤਾ ਜੋ ਕੁਛ ਮੇਰੇ ਘਰੇ ਕਰਕੇ ਗਏ ਆ ਜੀ, ਕਿਉਂਕਿ ਇਹ ਤਾਂ ਸੱਚ ਤਾਂ ਸਾਹਮਣੇ।
ਨਹੀਂ, ਉਹ ਜਿਹੜਾ ਤੁਸੀਂ ਨਾਂ ਲੈ ਰਹੇ ਹੋ, ਜਿਹੜਾ ਉਹਦਾ ਆਸ਼ਿਕ ਸੀ, ਪ੍ਰੇਮੀ ਸੀ, ਉਹ ਇੱਕ ਜਿਵੇਂ ਆਪਾਂ ਕਹਿੰਦੇ ਸਿਆਣੇ ਦਾ ਕੰਮ ਕਰਦਾ, ਸਿਆਣੇ ਦਾ ਕੰਮ ਚੇਲਾ ਸੀ।
ਹਾਂਜੀ ਸਿਆਣੇ, ਹਾਂਜੀ ਸਿਆਣੇ ਸਿਆਣੇ ਦਾ ਕੰਮ ਕਰਦਾ ਜੀ। ਅਸੀਂ ਉਹਦੇ ਘਰੇ ਵੀ ਜਾ ਕੇ ਆਏ, ਮੇਰੀ ਸੱਸ ਵੀ ਜਾ ਕੇ ਆਈ ਹੈ ਜੀ, ਪੁੱਛ ਲਓ। ਅਤੇ ਉਹਦੇ ਘਰੇ ਸਾਰਾ ਕੁਛ ਦੇਖ ਕੇ ਆਏ, ਫੋਟੋਆਂ ਲੱਗੀਆਂ ਵੀ ਆ, ਡੇਰਾ ਜਿਹਾ ਬਣਾਇਆ ਹੋਇਆ ਘ ਉਹਨੇ, ਪੰਜਾਹ ਗਜ ਦਾ ਉਹਨਾਂ ਦਾ ਮਕਾਨ ਹੈ ਜੀ, ਸੱਠ ਗਜ ਦਾ, ਉਹਦੇ ਵਿੱਚ ਉਹਨਾਂ ਨੇ ਬਣਾਇਆ ਹੋਇਆ ਸਾਰਾ ਕੁਛ, ਸਾਰਾ ਕੁਛ ਦੇਖ ਕੇ ਆਏ ਆ। ਉਹਨਾਂ ਦੀ ਗਲੀ ਵਾਲਿਆਂ ਨੇ ਸਾਨੂੰ ਸਾਰਾ ਦੱਸਿਆ ਵੀ ਰਾਤ ਨੂੰ ਬਾਰਾਂ ਬਾਰਾਂ ਵਜੇ ਸਿਵਿਆਂ 'ਚ ਜਾਂਦਾ ਜੀ, ਲੱਡੂ ਰੱਖਦਾ ਗਲੀ ਦੇ ਵਿੱਚ, ਸਾਰੀ ਗਲੀ ਪਰੇਸ਼ਾਨ ਆ, ਭੰਗ ਵਾਲੀਆਂ ਸਿਗਰਟਾਂ ਲਾਉਂਦਾ ਜੀ, ਸਾਰੀ ਗਲੀ ਉਹ ਤੋਂ ਪਰੇਸ਼ਾਨ ਆ ਜੀ। ਵੀ ਇਹ ਦੂਜਾ ਕਾਲੇ ਇਲਮ ਦਾ ਵੀ ਕੰਮ ਕਰਦਾ ਜੀ, ਗਲੀ ਦੱਸ ਰਹੀ ਹੈ ਜੀ।
ਕੀ ਫਿਰ ਲੱਗਦਾ ਤੁਹਾਨੂੰ ਵੀ ਉਸ ਬੰਦੇ ਨੇ ਜਾਦੂ ਟੂਣਾ ਕਰਕੇ ਤੁਹਾਡੀ ਜਨਾਨੀ ਨੂੰ ਵੱਸ ਵਿੱਚ ਕਰ ਲਿਆ ਹੋਵੇ?
ਜੀ ਜੀ ਮੈਂ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕਿਸੇ ਨੂੰ ਚੀਜ਼ ਨੂੰ ਨਹੀਂ ਮੰਨਦਾ। ਮੈਂ ਚੀਜ਼ਾਂ ਨੂੰ, ਮੈਂ ਸੋਲਾਂ ਸਾਲ ਦਾ ਸੀ ਜਦੋਂ ਦਾ ਰੋਡ 'ਤੇ ਜੀ, ਮੈਂ ਇਹ ਚੀਜ਼ਾਂ ਤੋਂ ਵਿਸ਼ਵਾਸ ਨਹੀਂ, ਪਰਮਾਤਮਾ 'ਤੇ ਵਿਸ਼ਵਾਸ ਹੈ ਜੀ ਆਪਾਂ ਨੂੰ, ਕੁਦਰਤ ਉੱਤੇ ਕੁਛ ਵੀ ਨਹੀਂ ਜੀ।
ਜੀ।
ਮੈਂ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦਾ, ਜੇ ਹੁੰਦੀਆਂ ਜੀ ਉਹ ਰੱਬ ਨੂੰ ਪਤਾ ਜੀ, ਵੀ ਇਹਦੇ 'ਤੇ ਮੋਹਣੀ ਲਾਈ ਹੈ ਕੀ ਲਾਈ ਆਪਾਂ ਨੂੰ ਨਹੀਂ ਪਤਾ ਜੀ ਇਸ ਗੱਲ ਦਾ।
ਫਿਰ ਉਸ ਬੰਦੇ ਦਾ ਤੁਹਾਡੇ ਘਰ ਵਿੱਚ ਆਉਣ ਜਾਣ ਕਿਵੇਂ ਬਣਿਆ ਫਿਰ?
ਆਉਣ ਜਾਣ ਤਾਂ ਮੈਨੂੰ ਤਾਂ ਜੀ ਪਤਾ ਹੀ ਹੋਣ ਲੱਗਿਆ ਤਿੰਨ ਮਹੀਨਿਆਂ ਤੋਂ ਜੀ, ਚਾਰ ਮਹੀਨਿਆਂ ਤੋਂ ਜੀ ਆਉਣ ਜਾਣ ਵੀ। ਮੈਂ ਤਾਂ ਕੰਮ 'ਤੇ ਚਲਾ ਜਾਂਦਾ ਸੀ ਅਤੇ ਵੀ ਮੇਰੇ ਘਰੇ ਕਿਸੇ ਦਾ ਆਉਣ ਜਾਣਾ ਜੀ। ਇਹ ਥੋੜ੍ਹਾ ਜਿਹਾ ਤੇਜ਼ ਬਹੁਤ ਸੀ ਮੇਰੀ ਘਰ ਵਾਲੀ, ਇਹ ਹਰ ਗੱਲ ਦੇ ਵਿੱਚ ਯਾਨੀ ਕਿ ਆਪਸ਼ਨ ਰੱਖ ਕੇ ਚੱਲਦੀ ਹੈ। ਕੋਈ ਵੀ ਜਨਾਨੀ ਜਦੋਂ ਕੋਈ ਗਲਤ ਕੰਮ ਕਰਦੀ ਆਪਸ਼ਨ ਰੱਖ ਕੇ ਚੱਲਦੀ ਹੈ, ਸਾਡੇ ਨਾਲ ਆਪਸ਼ਨ ਰੱਖ ਕੇ ਹੀ ਚੱਲ ਰਹੀ ਸੀ ਹਰ ਕੰਮ ਦੇ ਵਿੱਚ। ਇਹਨੇ ਹੁਣ ਸੈਕਿੰਡ ਆਪਸ਼ਨ ਇਹ ਰੱਖਿਆ ਹੋਇਆ ਸੀ ਜੀ ਵੀ ਮੈਂ ਇਹਨਾਂ ਨੂੰ ਛੱਡ ਕੇ ਉਸ ਤੋਂ ਬਾਅਦ ਉਹਦੇ ਨਾਲ ਚਲੀ ਜਾਊਂਗੀ ਜੀ। ਪਰ ਇਹਨੇ ਇਹ ਨਹੀਂ ਦੇਖਿਆ ਵੀ ਅਸੀਂ ਢਿੱਡੋਂ ਜੰਮੇ ਬੱਚੇ ਆ, ਵੀ ਮੇਰਾ ਘਰ ਵਾਲਾ ਇੰਨਾ ਮਿਹਨਤੀ ਆ, ਕੋਈ ਚੀਜ਼ ਦਾ ਸੇਵਨ ਨਹੀਂ ਕਰਦਾ, ਘਰੇ ਹਰੇਕ ਚੀਜ਼ ਲਿਆ ਕੇ ਦਿੰਦਾ ਜੀ। ਮੈਂ ਇਹਨੂੰ ਟਾਈਮ ਟੂ ਟਾਈਮ ਦਵਾਈ ਦਵਾ ਕੇ ਲਿਆਉਂਦਾ ਸੀ ਜੀ। ਮੇਰੇ ਕੋਲ ਡਾਕਟਰਾਂ ਦੇ ਸਾਰੇ, ਮੈਂ ਡਾਕਟਰਾਂ ਕੋਲੇ ਲੈ ਜਾਊਂਗਾ, ਡੈਰੀਆਂ 'ਤੇ ਲੈ ਜਾਊਂਗਾ ਜੀ, ਖਾਣ ਪੀਣ ਵਾਲੀਆਂ ਦੁਕਾਨਾਂ 'ਤੇ ਲੈ ਜਾਊਂਗਾ ਜੀ, ਜਿੱਥੇ ਜਿੱਥੇ ਮੈਂ ਇਹਨੂੰ ਲੈ ਕੇ ਜਾਂਦਾ ਉਹ ਤੁਹਾਨੂੰ ਬਾਜ਼ਾਰ ਦੱਸੂਗਾ ਜੀ ਮੈਂ ਇਹਦਾ ਕਿੰਨਾ ਕਰਦਾ ਸੀ ਅਤੇ ਮੇਰੇ ਨਾਲ ਕਿਵੇਂ ਰਹਿੰਦੀ ਸੀ। ਪਰ ਇਹ ਟਾਈਮ ਟੇਬਲ ਟਪਾ ਰਹੀ ਸੀ ਜੀ।
ਤੁਹਾਡੇ ਨਾਲ ਵਿਸ਼ਵਾਸਘਾਤ ਹੋਇਆ।
ਹਾਂਜੀ, ਵਿਸ਼ਵਾਸਘਾਤ ਕਰ ਰਹੀ ਸੀ ਮੇਰੇ ਨਾਲ ਜੀ, ਵੀ ਇਹਦੇ ਅੰਦਰ ਬਹੁਤ ਕੁਝ ਸੀਗਾ, ਇਹਨੇ ਮੈਨੂੰ ਲੁੱਟਣਾ ਸੀਗਾ, ਮੈਂ ਬਚ ਗਿਆ ਜੀ।
ਹੂੰ ਹੂੰ ਜਿਹੜਾ ਹੁਣ ਘਰ ਤੁਸੀਂ ਆਪਾਂ ਖੜੇ ਹਾਂ ਜਿਸ ਘਰ ਦੇ ਵਿੱਚ, ਤੁਸੀਂ ਇਸ ਘਰੇ ਆਏ ਹੋ, ਅੱਜ ਸਮਾਨ ਚੱਕ ਕੇ ਲਿਆਏ ਹੋ, ਉਧਰਲਾ ਘਰ ਵੇਚਤਾ, ਘਰ ਛੱਡਣ ਦਾ ਕਾਰਨ?
ਹਾਂਜੀ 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 ਹਾਂਜੀ। ਇਹਦੇ ਹੁਣ ਘਰ ਛੱਡਣ ਦਾ ਇਹੀ ਕਾਰਨ ਸੀ, ਮੈਂ ਕਿਹਾ ਤੂੰ ਇੱਥੇ ਇਕੱਲੀ ਰਹਿੰਦੀ ਆ, ਵੀ ਆਂਢ ਗੁਆਂਢ ਤੇਰੇ ਉੱਥੇ ਹੀਰਾ ਸਿੰਘ ਨਗਰ ਦੇ ਵਿੱਚ ਜ਼ਿਆਦਾ ਨਹੀਂ ਹੁੰਦੇ, ਵੀ ਆਪਾਂ ਪੁਰਾਣੇ ਘਰ ਚੱਲਦੇ ਹਾਂ, ਉੱਥੇ ਮਕਾਨ ਲੈ ਲੈਂਦੇ ਹਾਂ। ਅਤੇ ਇਹ ਮੇਰੇ ਨਾਲ ਹੀ ਆ ਕੇ ਇਹਨੇ ਸੌਦਾ ਕੀਤਾ ਇਹ ਮਕਾਨ ਦਾ।
ਇਹ ਇਹ ਮਕਾਨ ਤੁਸੀਂ ਮੁੱਲ ਲਿਆ ਹੋਇਆ?
ਹਾਂਜੀ, ਹੁਣ ਮੁੱਲ ਲਿਆ ਜੀ ਇਹ। ਉੱਧਰੋਂ ਅਸੀਂ ਛੇ ਸੱਤ ਲੱਖ ਰੁਪਏ ਦਾ ਘਾਟਾ ਵੀ ਪਵਾ ਕੇ ਆਈ ਆ ਮੈਨੂੰ ਇਹ, ਵੀ ਚਲੋ ਕੋਈ ਨਹੀਂ ਆਪਾਂ ਉੱਧਰ ਚਲੇ ਜਾਂਦੇ ਹਾਂ। ਮੈਨੂੰ ਫਿਰ ਇਹਦੇ ਮਨ ਦੇ ਵਿੱਚ ਇਹ ਸੀਗਾ ਵੀ ਤੂੰ ਪੈਸੇ ਸਾਰੇ ਕਢਾ ਕੇ ਬੈਂਕ ਦੇ ਵਿੱਚੋਂ ਆਪਦੇ ਬੈਗ ਦੇ ਵਿੱਚ ਰੱਖ ਲਾ। ਇਹਦੇ ਮੈਨੂੰ ਮੈਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਤੋਂ ਕੁਛ ਪਤਾ ਲੱਗਦਾ ਜਾਂਦਾ ਸੀ ਵੀ ਕੁਛ ਹੈਗਾ ਜੀ, ਕਿਉਂਕਿ ਮੈਂ ਵੀਹ ਤੀਹ ਦਿਨ ਹੋ ਗਏ ਸੀ ਜਨਾਨੀ ਦੇ ਯਾਨੀ ਕਿ ਚੱਕਰੀ ਨਹੀਂ ਬੈਠਾ ਜਾਂਦਾ ਜੀ। ਮੈਂ ਵੀਹ ਤੀਹ ਦਿਨ ਘਰੇ ਹੀ ਰਿਹਾ ਜੀ, ਇਹਨੂੰ ਸਮਝਾਉਂਦਾ ਰਿਹਾ। ਪਰ ਮੈਂ ਇੱਕ ਦਿਨ ਇਹ ਮੈਨੂੰ ਕਹਿੰਦੀ ਫਰਿੱਜ 'ਤੇ ਉਹ ਰੈਫਰੀਜਰੇਟਰ ਦੇ ਕੇ ਆ, ਤੂੰ ਚੰਡੀਗੜ੍ਹ ਚਲਾ ਜਾ। ਅਤੇ ਇਹਨੇ ਮੈਨੂੰ ਟ੍ਰੇਨ ਦਾ ਟਾਈਮ ਵੀ ਦੱਸਿਆ, ਟ੍ਰੇਨ ਟ੍ਰੇਨ ਦਾ ਵਾਪਸੀ ਦਾ ਟਾਈਮ ਵੀ ਦੱਸਿਆ। ਮੈਂ ਚਲਾ ਗਿਆ ਜੀ ਇਹਦੇ ਗੱਲ। ਮੈਂ ਕਿਹਾ ਵੀ ਚਲੋ ਬੱਚਿਆਂ ਕਰਕੇ ਦੇਖ ਆਉਂਦੇ ਵੀ ਮਕਾਨ ਚੇਂਜ ਕਰਨਾ, ਲੈ ਆਉਂਦੇ ਹਾਂ। ਪਰ ਮੈਨੂੰ ਉਹਦੇ ਮਨ ਦੇ ਵਿੱਚ ਪਲਾਨਿੰਗ ਦਾ ਨਹੀਂ ਪਤਾ ਸੀਗਾ। ਤਿੰਨ ਵਜੇ ਉੱਠੀ ਹੈ ਜੀ ਸੁਬਾਹ, ਮੇਰੇ ਬੱਚਿਆਂ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਜੀ, ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਸੀ ਸੀ ਟੀ ਵੀ ਦੀ। ਤਿੰਨ ਵਜੇ ਉੱਠ ਕੇ ਸਾਰਾ ਸਮਾਨ ਜੀ, ਇਹਨਾਂ ਨੂੰ ਪਤਾ ਨਹੀਂ ਉਹ ਘਰੇ ਆਇਆ ਸੀ ਜੀ ਕਿ ਨਹੀਂ ਆਇਆ ਸੀ, ਦੋਨਾਂ ਨੇ ਰਲ ਕੇ ਜੀ ਪਲਾਨਿੰਗ ਨਾਲ ਮੇਰਾ ਸਾਰਾ ਕੁਝ ਲੁੱਟ ਕੇ ਲੈ ਗਏ ਜੀ।
ਜਦੋਂ ਜਾਂਦੀ ਹੈ ਘਰੋਂ ਉਦੋਂ ਬੱਚਿਆਂ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਜਾਂਦੀ ਹੈ?
ਹਾਂਜੀ, ਨੀਂਦ ਦੀਆਂ ਗੋਲੀਆਂ।
ਤੁਸੀਂ ਉਸ ਵਕਤ ਘਰੇ ਹੈ ਨਹੀਂ ਸੀ?
ਇਸ ਬੇ ਇਸ ਬੇਟੇ ਇਸ ਬੇਟੇ ਨੂੰ ਨੀਂਦ ਦੀ ਗੋਲੀ ਦਾ ਪਤਾ ਲੱਗ ਗਿਆ ਸੀ ਜੀ। ਇਹ ਕਹਿੰਦਾ ਮੈਂ
ਤੇ ਤੁਹਾਨੂੰ ਪਤਾ ਲੱਗ ਗਿਆ ਸੀ ਜਦੋਂ ਤੁਹਾਡੀ ਮੰਮੀ ਤੁਹਾਨੂੰ ਗੋਲੀਆਂ ਦੇ ਕੇ ਗਈ ਨੀਂਦ ਵਾਲੀਆਂ? ਕਿਸ ਤਰ੍ਹਾਂ ਪਤਾ ਲੱਗਿਆ? ਬੋਲ ਕੇ ਦੱਸੋ ਪੁੱਤ।
ਜਦੋਂ ਮੈਂ ਉਦੋਂ ਬਾਹਰ ਖੜਾ ਸੀ, ਮੰਮੀ ਚਾਵਲ 'ਚ ਨੀਂਦ ਦੀ ਗੋਲੀ ਪਾਈ ਹੁੰਦੀ ਸੀ।
ਚਾਵਲ ਚ ਪਾ ਰਹੀ ਸੀ? ਹੂੰ।
ਤੇ
ਮੰਮਾ ਨੂੰ ਪੁੱਛਿਆ ਨਹੀਂ, ਮੰਮਾ ਇਹ ਕੀ ਪਾ ਰਹੇ ਹੋ?
ਮੈਂ ਪੁੱਛਿਆ ਸੀ, ਮੰਮੀ ਕਹਿੰਦੀ ਦਵਾ ਦਵਾਈ ਆ।
ਹੂੰ। ਫਿਰ ਫਿਰ ਤੁਸੀਂ ਡੈਡੀ ਨੂੰ ਦੱਸਿਆ?
ਨਹੀਂ, ਮੈਂ ਹੈ ਨਹੀਂ ਸੀ ਘਰੇ।
ਹੂੰ
ਇਹ ਮੁੰਡੇ ਨੇ ਸਿੱਟ ਤੀ ਜੀ, ਚਾਵਲ ਨਹੀਂ ਖਾਦੇ ਇਹਨੇ, ਇਹਨੂੰ ਪਤਾ ਸੀ, ਪਰ ਇਹ ਮੁੰਡਾ ਸੌਂ ਗਿਆ ਜੀ।
ਹੂੰ ਹੂੰ
ਉਸ ਤੋਂ ਬਾਅਦ ਮੇਰੀ ਬੇਟੀ ਦੋ ਵਜੇ ਉੱਠੀ ਹੈ ਜੀ, ਉਹਨੂੰ ਪਤਾ ਲੱਗ ਗਿਆ ਬੇਟੀ ਉੱਠ ਪਈ, ਇਹਨੂੰ ਵੀ ਤੀਨ ਦੀ ਗੋਲੀ ਦਵਾ ਕੇ ਫਿਰ ਸਵਾਤਾ ਜੀ।
ਹੂੰ ਹੂੰ
ਅਤੇ ਤਿੰਨ ਵਜੇ ਉੱਠ ਕੇ ਫਿਰ ਇਹਨੇ ਸਾਰਾ ਕਾਂਡ ਕੀਤਾ ਜੀ ਘਰੇ।
ਹੂੰ
ਇਹ ਨਹੀਂ ਪਤਾ ਉਹ ਘਰੇ ਕਿੰਨੇ ਜਾਣੇ ਸੀ ਮੇਰੇ, ਇਹ ਨਹੀਂ ਸੀ। ਪਰਲੇ ਕੰਪ ਦੂਸਰੇ ਸੀ ਸੀ ਟੀ ਵੀ ਵਾਲੇ ਕੈਮਰੇ ਦਾ ਮੂੰਹ ਤਾਂ ਕੀਤਾ ਸੀ, ਉਹਦੇ 'ਚ ਇੱਕ ਪੱਲਾ ਹੀ ਆਉਂਦਾ ਜੀ।
ਹੂੰ
ਮੈਨੂੰ ਨਹੀਂ ਪਤਾ ਸੀ ਇੱਕ ਪੱਲੇ, ਦੋਵੇਂ ਪੱਲੇ ਮੇਰੇ ਸੀ ਸੀ ਟੀ ਵੀ ਨਾਲ ਕ ਕੈ ਕਵਰ ਸੀਗੇ ਜੀ।
ਹੂੰ
ਜਦ ਮੈਂ ਸੀ ਸੀ ਟੀ ਵੀ ਫਰੋਲਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵਿੱਚ ਆ ਤਾਂ ਨਹੀਂ ਰਿਹਾ ਵੀ ਵੀ ਮੇਰੀ ਵਾਈਫ ਜਾ ਰਹੀ ਹੈ। ਉਹਨੇ ਪਰਲਾ ਗੇਟ ਖੋਲ੍ਹਿਆ ਜਿਹੜਾ ਗੱਡੀਆਂ ਵਾਲਾ ਜੀ, ਉੱਥੋਂ ਡੰਡੇ ਨਾਲ ਸੀ ਸੀ ਟੀ ਵੀ ਉੱਤੇ ਕੀਤਾ ਹੋਇਆ ਸੀ ਕੈਮਰਾ ਮੇਰਾ, ਇਕੱਲਾ ਇੱਕ ਪੱਲਾ ਹੀ ਆ ਰਿਹਾ ਸੀ।
ਹੂੰ ਹੂੰ ਹੂੰ
ਉਸ ਪੱਲੇ ਵਿੱਚ ਦੀ ਦੋਨਾਂ ਨੇ ਨਿਕਲ ਕੇ ਅਤੇ ਮੇਰਾ ਸਾਰਾ ਕੁਛ ਲੈ ਗਏ ਜੀ ਲੁੱਟ ਕੇ।
ਸਾਰਾ ਕੁਝ ਲੈ ਗਏ।
ਹਾਂਜੀ।
ਕੈਮਰੇ ਤੁਹਾਡੇ ਘਰ 'ਚ ਲੱਗੇ ਹੋਏ ਸੀ?
ਹਾਂਜੀ, ਲੱਗੇ ਹੋਏ ਸੀ।
ਕਦੇ ਕੈਮਰੇ ਚੈੱਕ ਕਰਕੇ ਨਹੀਂ ਵੇਖੇ ਜਦੋਂ ਤੁਹਾਨੂੰ ਸ਼ੱਕ ਹੋਣ ਲੱਗ ਪਿਆ ਸੀ ਜਨਾਨੀ ਤੇ ਵੀ ਇਸ ਤਰ੍ਹਾਂ ਇਹ ਕਰ ਰਹੀ ਹੈ? ਤੇ ਉਦੋਂ ਕੈਮਰੇ ਚੈੱਕ ਨਹੀਂ ਕਰੇ ਬੰਦਾ ਕੌਣ ਆਉਂਦਾ, ਕੌਣ ਜਾਂਦਾ, ਕਿੱਥੇ ਜਾਂਦੀ ਹੈ, ਕਿੱਥੇ ਆਉਂਦੀ ਹੈ?
ਹਾਂਜੀ, ਮੈਂ ਇਹ ਜੀ ਮੇਰਾ ਇਹ ਮੇਰੇ ਨਾ ਜਿਹੜਾ ਅੰਦਰ, ਜਿਵੇਂ ਹੁਣ ਆਪਾਂ ਅੰਦਰ ਖੜ੍ਹੇ ਹਾਂ ਜੀ, ਇੱਥੇ ਕੈਮਰਾ ਨਹੀਂ ਇਹਨੇ ਮੈਨੂੰ ਲਾਉਣ ਦਿੱਤਾ।
ਹੂੰ
ਕਹਿੰਦੇ ਲੇਡੀਜ਼ ਹੈ, ਬੱਚੇ ਆ, ਵੀ ਕੁੱਤੀ ਜਵਾਨ ਆ, ਵੀ ਆਪਾਂ ਨਹੀਂ ਲਾਉਂਦੇ, ਚੰਗੇ ਲੱਗਦੇ, ਕੱਪੜੇ ਜਿਹੜੇ ਬਦਲਦੇ ਰਹਿੰਦੇ ਆ। ਮੈਂ ਕਿਹਾ ਨਹੀਂ, ਆਪਾਂ ਨਹੀਂ ਲਵਾਉਂਦੇ।
ਹੂੰ
ਇਹਨੇ ਇਸ ਚੀਜ਼ ਦੇ ਵਿੱਚ ਕੈਮਰਾ, ਉਹਦੇ ਵਿੱਚ ਮੇਰਾ ਇੱਕ ਦਰਵਾਜ਼ਾ ਸੀ ਜੀ, ਪਰਲੇ ਗੇਟ ਨੂੰ ਖੁੱਲ੍ਹਦਾ ਸੀ ਜਿੱਧਰ ਮੇਰੀਆਂ ਗੱਡੀਆਂ ਖੜ੍ਹਦੀਆਂ ਜੀ।
ਹੂੰ
ਉੱਧਰ ਦੀ ਉਹ ਬੰਦਾ ਅੰਦਰ ਐਂਟਰ ਕਰਦਾ ਸੀ ਅਤੇ ਇਹਨੂੰ ਮਿਲਦਾ ਸੀ। ਇਹ ਉਹ ਗੇਟ ਅਗਲਾ ਲਾ ਲੈਂਦੀ ਸੀ ਜਿੱਧਰ ਕੈਮਰੇ ਲੱਗੇ ਸੀ ਜੀ, ਉੱਧਰੋਂ ਕੁਛ ਨਹੀਂ ਦਿਖਦਾ ਸੀ।
ਹੂੰ
ਪਰ ਦੋ ਦੋ ਘੰਟੇ ਮੈਂ ਕੈਮਰੇ ਦੇਖਦਾ ਰਹਿੰਦਾ ਸੀ। ਇਹ ਅੰਦਰ ਏ ਸੀ ਛੱਡ ਲੈਂਦੀ ਸੀ ਜੀ ਅਤੇ ਨੈੱਟ 'ਤੇ ਲੱਗੀ ਰਹਿੰਦੀ ਸੀਗੀ। ਇਹ ਨਹੀਂ ਪਤਾ ਉਹ ਬੰਦਾ ਵੀ ਅੰਦਰ। ਕਈ ਵਾਰੀ ਮੈਂ ਇਹਨੂੰ ਫੜਿਆ, ਮੈਂ ਗੱਡੀ ਦੇ ਵਿੱਚ ਮੇਰੇ ਬਲੂਟੁੱਥ ਲੱਗੇ ਹੁੰਦੇ ਸੀਗੇ, ਮੈਂ ਕਿਹਾ ਮੈਨੂੰ ਆਵਾਜ਼ ਆ ਰਹੀ ਹੈ ਕਿਸੇ ਬੰਦੇ ਦੀ, ਮੇਰੇ ਘਰੇ ਕੋਈ ਬੰਦਾ। ਇਹ ਵੀਡੀਓ ਕਾਲ ਲਾ ਕੇ ਮੈਨੂੰ ਦਿਖਾ ਦਿੰਦੀ ਸੀ ਮੈਂ ਤਾਂ ਸਫਾਈ ਕਰ ਰਹੀ ਹਾਂ।
ਹੂੰ ਹੂੰ
ਸ਼ੱਕ ਮੈਨੂੰ ਪੂਰਾ ਸੀਗਾ ਜੀ। ਪਰ ਮੈਂ ਇਹਨੂੰ ਹੌਲੀ ਹੌਲੀ ਮੈਂ ਕਹਿੰਦਾ ਗਿਆ, ਮੈਂ ਕਿਹਾ ਤੂੰ ਜੋ ਕਰ ਰਹੀ ਹੈ, ਮੈਂ ਕਿਹਾ ਮੈਨੂੰ ਪਤਾ ਲੱਗ ਰਿਹਾ ਵੀ ਮੈਂ ਇੱਕ ਡਰਾਈਵਰ ਹਾਂ ਅਤੇ ਇੱਕ ਮੈਂ ਡੀਲਰ ਵੀ ਹਾਂ, ਮੇਰਾ ਰੋਜ਼ ਇਹੋ ਜਿਹੀ ਚੀਜ਼ਾਂ ਦੇ ਵਿੱਚ ਵਾਹ ਪੈ ਰਿਹਾ, ਵੀ ਤੂੰ ਮੈਨੂੰ ਬੇਵਕੂਫ ਨਾ ਬਣਾ।
ਹੂੰ ਹੂੰ
ਪਰ ਇਹ ਨਹੀਂ ਹਟੀ ਜੀ। ਇਹਨੇ ਮੈਨੂੰ ਲੁੱਟਣਾ ਹੀ ਸੀ, ਬਚ ਗਿਆ ਬਸ ਮੈਂ ਜੀ, ਜਿੰਨਾ ਇਹਦਾ ਨੇ ਮੈਨੂੰ ਮਾਰ ਵੀ ਦੇਣਾ ਸੀ ਜੀ, ਜਿੱਥੋਂ ਤੱਕ ਮੇਰੇ ਘਰ ਦੇ ਹਾਲਾਤ ਪਹੁੰਚੇ ਵੇ ਆ ਜੀ।
ਹੂੰ ਜੀ, ਹੁਣ ਕਿੰਨੇ ਕੁ ਪੈਸੇ ਲੈ ਗਈ ਹੁਣ?
ਘਰੇ ਪੈਸੇ ਮੈਂ ਫੜਾਉਂਦਾ ਹੀ ਰਹਿੰਦਾ ਸੀ, ਮੈਨੂੰ ਇਹ ਨਹੀਂ ਪਤਾ ਜੀ ਕਿੰਨੇ ਸੀ। ਮੈਂ ਇੱਕ ਤਾਂ ਆਈਡੀਏ ਨਾਲ ਹੀ ਦੱਸਿਆ, ਲੱਖ ਤੋਂ ਥੱਲੇ ਥੱਲੇ ਲੈ ਕੇ ਗਈ ਹੈ ਜੀ। ਸੋਨਾ ਤਾਂ ਮੇਰਾ ਸੀਗਾ, ਸਹੁਰਿਆਂ ਦਾ ਵੀ ਲੈ ਗਈ ਜੀ, ਮੇਰੀ ਬੇਟੀ ਦਾ ਦਾਜ ਬਣਾਇਆ ਸੀ, ਵਾਲੀਆਂ ਵੂਲੀਆਂ ਜੀ, ਉਹ ਵੀ ਲੈ ਗਈ ਜੀ। ਵਿਆਹ ਤੋਂ ਵਿਆਹ ਕਰਨ ਵੀ ਵਿਆਹ ਵਾਸਤੇ ਜੋੜਿਆ ਹੋਇਆ ਸੀਗਾ, ਇਹਨੂੰ ਬਣਾ ਕੇ ਦਿੱਤਾ ਸੀ ਗੋਲਡ ਜੀ, ਇਹ ਵੀ ਲੈ ਗਈ। ਮੇਰੀਆਂ ਮੁੰਦਰੀਆਂ ਸੀਗੀਆਂ ਜੀ, ਉਹ ਵੀ ਲੈ ਗਈ ਜੀ। ਗੋਲਡ ਯਾਨੀ ਕਿ ਹੋਊਗਾ ਪੰਜ ਛੇ ਲੱਖ ਰੁਪਏ ਦਾ ਗੋਲਡ ਇਹਦੇ ਕੋਲ ਹੋਊਗਾ ਜੀ।
ਕੁਛ ਨਗਦੀ?
ਨਗਦੀ ਲੱਖ ਤੋਂ ਥੱਲੇ ਹੋਊਗਾ ਜੀ, ਇਹ ਨਹੀਂ ਪਤਾ ਕਿੰਨੇ।
ਲੈ ਗਈ।
ਬਾਕੀ ਘਰੋਂ ਮੇਰੇ ਪੈਸੇ ਗਾਇਬ ਹੀ ਰਹਿੰਦੇ, ਪੰਜ ਪੰਜ ਸੌ, ਹਜ਼ਾਰ ਹਜ਼ਾਰ, ਪਤਾ ਨਹੀਂ ਉਹਨੂੰ ਦੇ ਰਹੀ ਸੀ, ਕਿੰਨੇ ਦੇ ਰਹੀ ਸੀ। ਮੈਂ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਕਰਕੇ ਉਹਦੇ ਬੱਚੇ ਪਾਲਦਾ ਸੀਗਾ ਜੀ।
ਜਦੋਂ ਆਪਣੇ ਘਰ ਦੇ ਵਿੱਚ ਕੋਈ ਚੀਜ਼ ਗਾਇਬ ਹੋਣ ਲੱਗ ਜੇ ਤੇ ਆਪਾਂ ਨੂੰ ਸ਼ੱਕ ਹੋਣ ਲੱਗ ਜਾਂਦਾ ਵੀ ਕੋਈ ਬੱਚਾ ਤਾਂ ਨਹੀਂ ਲੈ ਗਿਆ ਜਾਂ ਕੋਈ ਹੋਰ ਆਂਢੀ ਗੁਆਂਢੀ ਤਾਂ ਨਹੀਂ ਲੈ ਗਿਆ ਜਾਂ ਘਰ ਵਾਲੇ ਦੇ ਸ਼ੱਕ ਹੋਣ ਲੱਗ।
ਹਾਂਜੀ।
ਜਦੋਂ ਤੁਹਾਡੇ ਘਰੋਂ ਪੈਸੇ ਗਾਇਬ ਹੋਣ ਲੱਗ ਪਏ ਸੀ, ਤੁਹਾਨੂੰ ਉਹ 'ਤੇ ਸ਼ੱਕ ਦੀ ਸੂਈ ਘੁੰਮੀ ਨਹੀਂ ਵੀ ਜਿਹੜਾ ਕੁਛ ਗਾਇਬ ਹੋ ਰਿਹਾ ਘਰੇ?
ਨਹੀਂ ਜੀ, ਸੋਲਾਂ ਸਤਾਰਾਂ ਸਾਲ ਦੇ ਰਿਸ਼ਤੇ ਦੇ ਵਿੱਚ ਇਹ ਨਹੀਂ ਦੇਖਿਆ ਜਾ ਸਕਦਾ ਜਦੋਂ ਜੀਵਨ ਸਾਥੀ ਹੋਵੇ ਨਾ ਜੀ।
ਪੈਸਾ ਨਹੀਂ ਦੇਖਿਆ ਜਾਂਦਾ, ਉਹਦਾ ਮੋਹ ਦੇਖਿਆ ਜਾਂਦਾ ਜੀ।
ਹੂੰ
ਪਰ ਇਹਦਾ ਮੋਹ ਨਹੀਂ ਸੀ ਸਾਡੇ ਨਾਲ, ਇੱਕ ਵੈਰ ਸੀਗਾ ਜੀ, ਵੈਰ ਕੱਢ ਰਹੀ ਸੀ ਸਾਡੇ ਨਾਲ ਜੀ।
ਹੂੰ
ਮੇਰੇ ਬੱਚੇ ਮਰ ਜਾਂਦੇ ਜੀ ਨੀਂਦ ਦੀਆਂ ਗੋਲੀਆਂ ਨਾਲ, ਮੈਂ ਕਿੱਥੇ ਜਾਂਦਾ ਜੀ?
ਹੂੰ
ਇਹ ਉੱਠਦੇ ਹੀ ਨਾ ਜੀ ਇੱਥੇ, ਜਿਸ ਹਿਸਾਬ ਨਾਲ ਸਾਡੇ ਨਾਲ ਕਰ ਰਹੀ। ਮੈਨੂੰ ਜ਼ਹਿਰ ਦਿੱਤੀ ਹੈ ਜੀ। ਮੈਂ ਹੁਣ ਮੀਡੀਆ ਸਾਹਮਣੇ ਦੱਸ ਰਿਹਾ ਜੀ, ਮੇਰੇ ਬੱਚਿਆਂ ਨੂੰ ਪੁੱਛ ਲਓ, ਮੇਰੇ ਕੋਲ ਦੋ ਗਵਾਹ ਵੀ ਹੈਗੇ ਜਿਨ੍ਹਾਂ ਨੂੰ ਜਿਨ੍ਹਾਂ ਸਾਹਮਣੇ ਮੈਨੂੰ ਦਿੱਤੀ ਆ।
ਹੂੰ
ਬੰਦਾ ਕੇਰਲਾ ਤੋਂ ਕੇਰਲਾ ਰਹਿੰਦਾ ਜੀ, ਉਹ ਵੀ ਦੱਸ ਦੂ, ਉਹਨੇ ਮੇਰੇ ਤੋਂ ਕੁਛ ਲੈਣਾ ਨਹੀਂ ਗਾ ਜੀ। ਪਰ ਮੈਂ ਰਿਸ਼ਤਾ ਬਚਾਉਣ ਪਿੱਛੇ ਮੈਂ ਕਿਹਾ ਸ਼ਾਇਦ ਮੇਰੇ ਬੱਚਿਆਂ ਨੇ ਹੀ ਕਿਤੇ ਚੂਹੇ ਮਾਰ ਦਵਾਈ ਪਾਤੀ ਹੋਵੇ ਵੀ ਉਹ ਨਹੀਂ ਇਹੋ ਜਿਹੀ ਜੀਵਨ ਸਾਥੀ ਨਹੀਂ ਇਹੋ ਜਿਹਾ ਕੰਮ ਕਰੂਗਾ।
ਹੂੰ ਹੂੰ ਹੂੰ
ਪਰ ਸਾਰਾ ਕੁਝ ਸੱਚ ਸੀ ਜੀ, ਇਹ ਹੁਣ ਕਲੀਅਰ ਹੋ ਗਿਆ ਸਾਨੂੰ।
ਜੀ ਜੀ ਇਹ ਇਹ ਜਦੋਂ ਹੁਣ ਕਹੀ ਹੈ, ਇਹ ਪਹਿਲੀ ਵਾਰ ਕਹੀ ਹੈ? ਇਸ ਤੋਂ ਪਹਿਲਾਂ ਵੀ ਕਿਤੇ ਕਿਸੇ ਬੰਦੇ ਨਾਲ ਭੱਜੀ ਹੋਵੇ, ਤੁਹਾਡਾ ਕੋਈ ਰਾਜੀਨਾਮਾ ਹੋ ਗਿਆ ਹੋਵੇ, ਕੰਪਰੋਮਾਈਜ਼ ਹੋ ਗਿਆ ਹੋਵੇ, ਇਹ ਪਹਿਲੀ ਵਾਰੀ ਗਈ ਹੈ?
ਮੇਰੀ ਨਿਗਾਹ ਦੇ ਵਿੱਚ ਤਾਂ ਜੀ ਇਕੱਲੀ ਇਹ ਲੋਕਾਂ ਨਾਲ ਚੈਟਾਂ ਚੁੱਟਾਂ ਕਰਦੀ ਫੜੀ ਹੈ ਜੀ ਮੈਂ, ਅਤੇ ਜਾਂਦੀ ਤਾਂ ਮੈਨੂੰ ਹਜੇ ਪਤਾ ਹੀ ਨਹੀਂ ਲੱਗਾ, ਜਾਂਦੀ ਵੀ ਹੋ ਸਕਦੀ ਹੈ ਜਿਸ ਹਿਸਾਬ ਨਾਲ ਇਹ ਐਡਾ ਵੱਡਾ ਸਟੈਪ ਚੱਕ ਕੇ ਗਈ ਹੈ।
ਹੂੰ
ਪਹਿਲੀ ਵਾਰੀ ਤਾਂ ਕੋਈ ਬੰਦਾ ਕਿਸੇ ਨਾਲ ਇਹ ਸਟੈਪ ਚੱਕ ਕੇ ਘਰੋਂ ਤਾਂ ਨਿਕਲਦਾ ਨਹੀਂ।
ਹੂੰ
ਇਹ ਪੂਰਾ ਬੰਦਾ ਜਦੋਂ ਕਿਸੇ ਨਾਲ ਭੇਤੀ ਹੁੰਦਾ, ਬੈਠੇ ਹੁੰਦੇ ਆ, ਇੱਕ ਦੂਜੇ ਨੂੰ ਮਿਲੇ ਹੁੰਦੇ ਆ, ਉਦੋਂ ਬਾਅਦ ਹੀ ਇਹ ਸਾਰਾ ਕੁਛ ਹੁੰਦਾ ਜੀ।
ਹੂੰ ਹੂੰ
ਯਕਦਮ ਤਾਂ ਕੋਈ ਵੀ ਕਿਸੇ ਨਾਲ ਨਹੀਂ ਭੱਜ ਜਾਂਦਾ ਜੀ।
ਤੁਸੀਂ ਉਹਦੀਆਂ ਚੈਟਾਂ ਪੜ੍ਹੀਆਂ ਸੀ, ਵੇਖੀਆਂ ਸੀ?
ਹਾਂਜੀ, ਮੈਂ ਦੇਖਿਆ ਸੀ।
ਚੈਟਾਂ 'ਚ ਕੀ ਕੁਛ ਲਿਖਿਆ ਹੁੰਦਾ ਸੀ, ਕਿਹਨੂੰ ਕਰਦੀ ਸੀ?
ਇਹ ਚੈਟਾਂ ਦੇ ਵਿੱਚ ਯਾਨੀ ਕਿ ਜਿਵੇਂ ਗੱਲਾਂ ਕਰਦੇ ਹੁੰਦੇ ਜੀ, ਜਿਵੇਂ ਆਸ਼ਕੇ ਆਸ਼ਕੀ ਨਾਲ ਗੱਲਾਂ ਕਰਦੇ, ਉਹ ਮੈਂ ਫੜੀਆਂ ਜੀ, ਦੋ ਤਿੰਨ ਵਾਰੀ ਹੋਰ ਨੰਬਰਾਂ 'ਤੇ ਵੀ ਫੜੀਆਂ ਜੀ।
ਹੂੰ
ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਇੰਨੀ ਗਲਤ। ਮੈਂ ਇਹਨੂੰ ਕਹਿੰਦਾ ਸੀ ਰਿਸ਼ਤਾ ਬਚ
ਨਹੀਂ, ਅੱਜ ਤੋਂ ਕਿੰਨੇ ਚਿਰ ਪਹਿਲਾਂ ਫੜੀਆਂ ਸੀ?
ਇਹ ਅੱਜ ਤੋਂ ਤਿੰਨ ਸਾਲ ਪਹਿਲਾਂ ਜੀ।
ਤਿੰਨ ਸਾਲ ਪਹਿਲਾਂ।
ਹਾਂਜੀ।
ਫੇਰ ਕੀ ਗੱਲਬਾਤ ਹੋਈ ਤੁਹਾਡੀ?
ਮੈਂ ਰਿਸ਼ਤਾ ਬਚਾਉਣ ਕਰਕੇ ਮੈਂ ਕਿਹਾ ਵੀ ਚਲੋ ਗੱਲਾਂ ਕਰਦੀ ਆ ਤੂੰ, ਮੈਨੂੰ ਨਹੀਂ ਪਤਾ ਸੀ ਵੀ ਇਹਦੇ ਇੰਨੇ ਸੰਬੰਧ ਬਣ ਚੁੱਕੇ ਲੋਕਾਂ ਨਾਲ ਉੱਥੇ, ਵੀ ਵੀ ਮੈਨੂੰ ਮਰਵਾਉਣ ਤੱਕ ਵੀ ਇਹ ਜਾ ਸਕਦੀ ਹੈ ਜੀ।
ਹੂੰ ਹੂੰ
ਮੈਂ ਕਿਹਾ ਵੀ ਤੂੰ ਇਹ ਚੀਜ਼ਾਂ ਦੇ ਵਿੱਚ ਨਾ ਪੈ, ਵੀ ਆਪਣੇ ਬੱਚੇ ਆ, ਪਰਿਵਾਰ ਆ, ਪਾਲਣਾ ਆਪਾਂ, ਵੀ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ।
ਹੂੰ
ਅਤੇ ਮੈਂ ਆਪਦਾ ਰਿਸ਼ਤਾ ਬਚਾਉਣ ਕਰਕੇ ਚੁੱਪ ਕਰ ਗਿਆ, ਮੈਂ ਕਿਹਾ ਕੋਈ ਗੱਲ ਨਹੀਂ ਜੀ।
ਹੂੰ
ਪਰ ਇਹ ਨਹੀਂ ਹਟੀ ਜੀ।
ਨਹੀਂ, ਜਿਸ ਰਿਸ਼ਤੇ ਨੂੰ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਬਾਰ-ਬਾਰ ਵੇਖ ਰਿਹਾ, ਕੈਮਰੇ ਵੀ ਲੱਗੇ ਹੋਏ ਸੀ, ਤੁਹਾਨੂੰ ਸ਼ੱਕ ਵੀ ਪੈਂਦਾ ਸੀ, ਡਰਾਈਵਰੀ ਕਰਦੇ ਸੀ, ਬਲੂਟੁੱਥ ਲੱਗਿਆ ਹੋਇਆ ਸੀ, ਤੁਸੀਂ ਕਹਿੰਦੇ ਵੀ ਸ਼ਾਇਦ ਲੱਗਦਾ ਮੈਨੂੰ ਮੇਰੇ ਘਰੇ ਕੋਈ ਬੰਦਾ ਹੈ।
ਹਾਂ,
ਜਿਸ ਰਿਸ਼ਤੇ ਨੂੰ ਬਚਾਉਂਦੇ ਸੀ, ਉਹ ਰਿਸ਼ਤਾ ਨਹੀਂ ਬਚਿਆ।
ਨਹੀਂ ਬੱਚਾ ਜੀ, ਇਹ ਇਹ ਰਿਸ਼ਤਾ ਤਾਂ ਮੇਰੇ ਹਿਸਾਬ ਨਾਲ ਤਾਂ ਤਿੰਨ ਚਾਰ ਸਾਲ ਪਹਿਲਾਂ ਹੀ ਖਤਮ ਕਰ ਚੁੱਕੀ ਸੀ ਜੀ ਇਹ।
ਹੂੰ
ਇਹ ਤਾਂ ਸਾਨੂੰ ਖਤਮ ਕਰਨਾ ਸੀ, ਨਹੀਂ ਬਚ ਗਿਆ ਸੀ ਜੀ।
ਹੂੰ ਹੂੰ ਹੂੰ
ਹੁਣ ਵੀ ਮੈਨੂੰ ਧਮਕੀਆਂ ਦਿੰਦੀ ਸੀ ਕਿ ਮੈਂ ਤੈਨੂੰ ਮਰਵਾ ਦੂੰਗੀ, ਮੈਂ ਐਂ ਕਰ ਦੂੰ, ਮੇਰੇ ਬੱਚਿਆਂ ਨੂੰ ਮਰਵਾ ਦੂੰਗੀ।
ਹੂੰ
ਧਮਕੀਆਂ ਦਿੰਦੀ ਹੁੰਦੀ ਸੀ ਮੈਨੂੰ ਇਹ ਜਾਣ ਤੋਂ ਪਹਿਲਾਂ ਜੀ, ਵੀ ਮੈਂ ਤੈਨੂੰ ਜੇ ਤੂੰ ਨਾ ਹਟਿਆ ਮੇਰੇ, ਤੂੰ ਮੇਰੇ ਪਿੱਛੇ ਪਿਆ ਤੇ ਮੈਂ ਇਹ ਕਰ ਦੂੰਗੀ, ਉਹ ਕਰ ਦੂੰ।
ਹੂੰ
ਧਮਕੀਆਂ ਦਿੰਦੀ ਸੀ ਹਰ ਗੱਲ ਦੇ ਵਿੱਚ ਜੀ। ਮੈਨੂੰ ਅੱਜ ਵੀ ਡਰ ਆ ਵੀ ਮੈਂ ਤੁਰਿਆ ਜਾਂਦਾ ਹੋਵਾਂ, ਮੈਨੂੰ ਮਰ- ਕੋਈ ਮਰਵਾ ਦੀ ਤੇ ਜ਼ਿੰਮੇਵਾਰ ਹੈ ਜੀ।
ਹੂੰ ਤੁਸੀਂ ਰੂਬਰੂ ਉਸ ਬੰਦੇ ਦੇ ਨਾਲ ਜਿਹਦੇ ਨਾਲ ਗਈ ਹੈ, ਜਿਹੜੇ ਬਾਬੇ ਦੇ ਨਾਲ ਲੈਣੇ ਚੇਲੇ ਨਾਲ, ਉਹਨੂੰ ਮਿਲੇ ਹੋ, ਗੱਲਬਾਤ ਹੋਈ ਆ?
ਹਾਂਜੀ। ਨਹੀਂ ਜੀ, ਮੈਂ ਨਹੀਂ ਮਿਲਿਆ ਜੀ, ਮੈਂ ਨਹੀਂ ਮਿਲਿਆ ਜੀ ਉਹਨੂੰ, ਕਦੀ ਵੀ ਨਹੀਂ ਮਿਲਿਆ ਜੀ, ਕਿਉਂਕਿ ਮੈਂ ਆਪਦੇ ਪਰਿਵਾਰ ਦੇ ਵਿੱਚ ਇੰਨਾ ਕੁ ਬਿਜੀ ਸੀ, ਮੈਂ ਇਕੱਲਾ ਕਮਾਉਣ ਵਾਲਾ ਸੀ, ਮੈਂ ਨਹੀਂ ਮਿਲਿਆ ਜੀ।
ਹੂੰ ਹੂੰ
ਇਹ ਉਹਨੂੰ ਮਿਲਦੀ ਸੀ ਜੀ।
ਉਹਨੂੰ ਮਿਲਦੀ ਸੀ?
ਹਾਂਜੀ, ਮਿਲਦੀ ਸੀ, ਮੇਰੇ ਪਿੱਠ ਪਿੱਛੇ ਮਿਲਦੀ ਸੀ ਜੀ।
ਉਹਨੂੰ ਕਿਸ ਤਰ੍ਹਾਂ ਮਿਲਦੀ ਸੀ? ਕਿਤੇ ਜਾਂਦੀ ਸੀ, ਬਾਹਰ ਮਿਲਦੀ ਸੀ ਜਾਂ ਉਹਨੂੰ ਘਰੇ ਬੁਲਾਉਂਦੀ ਸੀ?
ਮੇਰੀ ਨਿਗਾਹ ਦੇ ਵਿੱਚ ਤਾਂ ਜੀ ਹਜੇ ਯਾਨੀ ਕਿ ਮੈਂ ਅੰਨੀ ਭਾਲ ਹੀ ਹੈ ਜੀ, ਅੰਨੀ ਭਾਲ ਦੇ ਵਿੱਚ ਮੈਨੂੰ ਕੁਛ ਨਹੀਂ ਪਤਾ ਮੇਰੇ ਪਿੱਠ ਪਿੱਛੇ ਕੀ ਹੋ ਰਿਹਾ ਸੀ ਜੀ।
ਹੂੰ
ਇਹ ਤਾਂ ਹੁਣ ਸਾਰਾ ਉਜਾਗਰ ਹੋਇਆ ਜੀ ਮੈਨੂੰ ਮੇਰੇ ਘਰੇ ਕੀ ਹੋ ਰਿਹਾ ਸੀ।
ਕੀ ਹੋ ਰਿਹਾ ਸੀ?
ਹਾਂ, ਯਾਨੀ ਕਿ ਮੈਨੂੰ ਪਤਾ ਜ਼ਰੂਰ ਸੀਗਾ ਵੀ ਛੇ ਮਹੀਨੇ ਸੱਤ ਮਹੀਨਿਆਂ ਤੋਂ ਪਤਾ ਲੱਗ ਚੁੱਕਿਆ ਸੀ ਮੇਰੇ ਘਰੇ ਕੁਛ ਚੱਲ ਰਿਹਾ ਜੀ, ਪਲਾਨਿੰਗਾਂ ਚੱਲ ਰਹੀਆਂ।
ਹੂੰ
ਇਹ ਪਲਾਨਿੰਗ ਦੇ ਵਿੱਚ ਮੈਨੂੰ ਨਹੀਂ ਪਤਾ ਸੀ, ਸ਼ਾਇਦ ਮੈਨੂੰ ਮਰਵਾਉਣਾ ਚਾਹੁੰਦੀ ਸੀਗੀ ਜਾਂ ਉਹਦੇ ਵਿੱਚ ਸਫਲ ਰਹੀ ਆ ਇਹ।
ਹੂੰ ਹੂੰ
ਅਤੇ ਮੈਨੂੰ ਪਤਾ ਲੱਗ ਗਿਆ ਸੀ ਵੀ ਮੈਂ ਇਹਨੂੰ ਪਤਾ ਲੱਗ ਗਿਆ ਸੀ ਵੀ ਇਹਨੂੰ ਹੁਣ ਕਮਲ ਨੂੰ ਸਾਰਾ ਕੁਛ ਪਤਾ ਲੱਗ ਗਿਆ ਵੀ ਅਸਫਲ ਹੋ ਗਈ ਸੀ ਇਹ ਚੀਜ਼ਾਂ ਦੇ ਵਿੱਚ।
ਹੂੰ ਹੂੰ ਜੀ। ਆਂਢੀ ਗੁਆਂਢੀਆਂ ਨਾਲ ਕੋਈ ਗੱਲਬਾਤ ਹੋਈ? ਆਂਢੀ ਗੁਆਂਢੀ ਇਹਦੇ ਬਾਰੇ ਕੀ ਦੱਸ ਰਹੇ ਸੀ ਵੀ ਤੂੰ ਚਲਾ ਜਾਂਦਾ, ਪਿੱਛੋਂ ਆਉਂਦਾ ਜਾਂਦਾ, ਕੌਣ ਆਉਂਦਾ, ਕਿਹਨੂੰ ਮਿਲਦੀ ਹੈ?
ਨਹੀਂ, ਉੱਥੇ ਜਿੱਥੇ ਮੈਂ ਰਿਹਾਇਸ਼ ਸੀ ਮੇਰੀ, ਜਿੱਥੇ ਮੈਂ ਘਰ ਬਣਾਇਆ ਸੀ ਜੀ, ਉੱਥੇ ਆਂਢੀ ਗੁਆਂਢੀ ਇੱਕ ਇਹੋ ਜਿਹਾ ਮਾਹੌਲ ਆ ਜੀ, ਕੋਈ ਵੀ ਉੱਥੇ ਛੇਤੀ ਕਿਸੇ ਕਿਸੇ ਦੇ ਘਰੇ ਨਹੀਂ ਜਾਂਦਾ ਜੀ।
ਹੂੰ
ਕਿਉਂਕਿ ਆਮ ਜਦੋਂ ਆਪਾਂ ਕਲੋਨੀਆਂ ਦੇ ਵਿੱਚ ਰਹਿਣ ਲੱਗ ਜਾਈਏ ਜੀ, ਕੋਈ ਕਿਸੇ ਦੇ ਜ਼ਿਆਦਾ ਘਰੇ ਨਹੀਂ ਜਾਂਦਾ ਜੀ।
ਹੂੰ
ਉੱਥੇ ਜ਼ਿਆਦਾ ਤਿੰਨ ਚਾਰ ਘਰ ਹੀ ਆ ਜੀ।
ਹੂੰ
ਅਤੇ ਬਸ ਇਸੇ ਚੀਜ਼ ਦਾ ਫਾਇਦਾ ਉਠਾ ਕੇ ਜੀ ਮੇਰੀ ਪਿੱਠ ਪਿੱਛੇ ਬਹੁਤ ਕੁਛ ਕਰ ਰਹੀ ਸੀ ਜੀ।
ਹੂੰ ਜੀ। ਤੇ ਹੁਣ ਜਿਹੜੇ ਸਰੋਤੇ ਤੁਹਾਡੀ ਵੀਡੀਓ ਵੇਖ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਜੀਵਨ ਸਾਥੀ ਹੁੰਦਾ ਹੈ ਉਹ ਇੱਕ ਲੰਮਾ ਸਮਾਂ ਉਹਨੇ ਚੱਲਣਾ ਹੁੰਦਾ, ਬੁਢਾਪੇ ਦੇ ਵਿੱਚ ਇੱਕ ਦੂਜੇ ਦਾ ਸਹਾਰਾ ਬਣਨਾ ਹੁੰਦਾ। ਜਦੋਂ ਵਿਸ਼ਵਾਸ ਕਰ ਬੈਠ ਰਹੇ ਆ ਲਵ ਮੈਰਿਜ, ਤੁਸੀਂ ਕਹਿੰਦੇ ਲਵ ਮੈਰਿਜ ਕਰਕੇ, ਤੁਸੀਂ ਤਾਂ ਕਹਾਂਗੇ ਲਵ ਮੈਰਿਜ ਕਰਕੇ ਤੁਹਾਡੇ ਨਾਲ ਹੋਇਆ, ਸ਼ਾਇਦ ਦੂਜੀਆਂ ਵੀ ਕਰੀ ਜਾਂਦੀਆਂ ਜਿਹੜੀਆਂ ਆਪਾਂ ਊਂ ਆਨੰਦ ਕਾਰਜ ਕਰਕੇ ਲਿਆਉਂਦੇ ਆ, ਅਰੇਂਜ ਮੈਰਿਜ ਹੁੰਦੀ ਉਹ ਵੀ ਕਰ ਜਾਂਦੀਆਂ, ਇਹ ਤਾਂ ਕਿਸਮਤ ਵੀ ਕਹਿ ਸਕਦੇ ਹਾਂ ਆਪਾਂ।
ਹਾਂਜੀ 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 ਹਾਂਜੀ। ਮੇਰੀ ਨਿਗਾਹ ਮੇਰੀ ਨਿਗਾਹ ਦੇ ਵਿੱਚ ਤਾਂ ਇਹ ਰਿਸ਼ਤੇ ਨਾਤੇ ਖਤਮ ਹੋ ਗਏ ਜੀ।
ਹੂੰ
ਇੱਦੋਂ ਉੱਤੇ ਤਾਂ ਕੁਛ ਨਹੀਂ, ਢਿੱਡੋਂ ਜੰਮੇ ਬੰਦੇ ਜਨਾਨੀਆਂ ਛੱਡ ਸਕਦੀਆਂ ਜੀ।
ਇਹ ਉਹਨਾਂ ਦੀ ਮਾਤਾ ਤੇ ਬੱਚਿਆਂ ਦੀ ਨਾਨੀ ਹੈ। ਅੱਜ ਤੁਹਾਡੀ ਲੜਕੀ ਬੱਚਿਆਂ ਨੂੰ ਛੱਡ ਕੇ ਚਲੀ ਗਈ ਤੇ ਨਾਨੀ ਹੁਣ ਇਹਨਾਂ ਦੀ ਦੇਖ ਰੇਖ ਕਰ ਰਹੀ ਹੈ।
ਹਾਂਜੀ।
ਹੂੰ
ਉਦਣ ਕੀ ਮੈਂ ਬਾਈ ਤੇਈ ਦਿਨ ਮੇਰੇ ਘਰੇ ਰੱਖੇ ਆ ਸਾਰਾ ਪਰਿਵਾਰ, ਤੇ ਇਹ ਤੋਂ ਥੋੜ੍ਹਾ ਸਾ ਸਾਡੇ ਨਾਲ ਗੁੱਸਾ ਹੋ ਕੇ ਲੈ ਆਇਆ ਜਵਾਕਾਂ ਨੂੰ, ਨਹੀਂ ਤਾਂ ਅਸੀਂ ਦੇਖਭਾਲ ਪੂਰੀ ਕਰ ਰਹੇ ਸੀਗੇ।
ਹੂੰ ਹੂੰ ਹੂੰ
ਸਕੂਲ ਵੀ ਭੇਜਣਾ, ਖਵਾਉਣਾ ਪਿਆਉਣਾ ਵੀ, ਨਵਾਉਣਾ ਧਵਾਉਣਾ ਵੀ, ਸਾਰਾ ਕੁਝ ਕਰ ਰਹੇ ਸੀ ਅਸੀਂ।
ਹੂੰ ਹੂੰ ਤੁਸੀਂ ਵੀ ਬੱਚਿਆਂ ਦੀ ਮਾਂ ਹੋ ਤੇ ਇੱਕ ਮਾਂ ਚਾਰਾਂ ਬੱਚਿਆਂ ਨੂੰ ਛੱਡ ਕੇ ਚਲੀ ਗਈ, ਅੱਜ ਤੁਹਾਨੂੰ ਕਿੰਨਾ ਕੁ ਦਰਦ ਹੁੰਦਾ?
ਹਾਂਜੀ,
ਤੁਸੀਂ ਤਾਂ ਇੱਕ ਨਾਨੀ ਹੋ ਤੇ ਹੁਣ ਇਹਨਾਂ ਦੀ ਦੇਖ ਰੇਖ ਕੌਣ ਕਰੂਗਾ? ਬਾਪ ਇਹਨਾਂ ਨੂੰ ਪਾਲੂਗਾ ਤੇ ਬਾਹਰ ਕੰਮ ਤੇ ਜਾਊਗਾ।
ਉਹ ਤਾਂ ਹੈ ਹੀ ਜੀ, ਗਲਤ ਗੱਲ ਹੈ। ਅਸੀਂ ਤਾਂ ਸਾਰੇ ਪਹਿਲੇ ਇਹਨੂੰ ਇਹ ਸਾਥ ਦੇ ਰਹੇ ਹਾਂ ਜਦੋਂ ਦੀ ਗਈ ਹੈ।
ਇਹ ਤਾਂ ਮੇਰਾ ਸਾਥ ਦੇ ਰਿਹਾ ਜੀ।
ਹੂੰ
ਹੈਂ, ਜੇ ਇਹਨੂੰ ਸਾਥ ਦੇ ਰਹੇ ਹਾਂ, ਜਵਾਕਾਂ ਨੇ ਵੀ ਅਸੀਂ ਕਰਦੇ ਹਾਂ ਬਈ ਚੱਲ ਤੂੰ ਕੰਮ ਤੇ ਜਾ, ਅਸੀਂ ਸਾਂਭ ਲਿਆਂਗੇ।
ਹੂੰ
ਅਸੀਂ ਪੂਰਾ ਸਾਥ ਦੇ ਰਹੇ ਹਾਂ ਇਹਨੂੰ।
ਹੂੰ
ਤੇ ਦੁੱਖ ਕੀ ਗੱਲ ਤਾਂ ਹੈ ਜੋ ਨਿੱਕੇ ਨਿੱਕੇ ਜਵਾਕਾਂ ਕੀ ਨਹੀਂ ਬਣੀ, ਹੋਰ ਕਿਹਦੀ ਬਣੂਗੀ?
ਹੂੰ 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 ਇੱਕ ਤੁਸੀਂ ਗੱਲ ਕਰ ਰਹੇ ਸੀ ਆਫ ਕੈਮਰਾ ਵੀ ਤੁਹਾਡਾ ਵੀ ਕੁਝ ਵੇਚਤਾ ਸੀ, ਵਾਲੀਆਂ ਵੂਲੀਆਂ ਦੀ ਗੱਲ ਕਰਦੇ ਤੁਸੀਂ, ਕੀ ਗੱਲ ਕਰ?
ਹਾਂਜੀ, ਕਾਨਾਂ ਕੀ ਬਹੂ ਕੇ ਟੋਪਸ ਥੇ, ਗਲਾ ਕਾ ਸੀਗਾ।
ਹੂੰ
ਇਹ ਕਮਲ ਜੀ ਕਹਿੰਦੇ ਵੀ ਮੇਰੇ ਕੋਲੇ ਪੈ ਜੀ ਇੱਕ ਮਕਾਨ ਲੈਣਾ, ਪੈਸੇ ਹੈ ਨਹੀਂ।
ਹੂੰ
ਸਾਡੇ ਕੋਲੇ ਪੈਸੇ ਹੈ ਨਹੀਂ ਸੀਗੇ।
ਹੂੰ
ਮੈਂ ਕਿਹਾ ਇਹ ਚੀਜ਼ਾਂ ਲੈ ਜਾ ਤੂੰ, ਰੱਖ ਕੇ ਲੈ ਲੈ।
ਹੂੰ
ਇਹ ਮੇਰੇ ਕੋਲੇ ਕਹਿੰਦਾ ਮੰਮੀ ਮੈਂ ਬੈਂਕ 'ਚ ਰੱਖ ਦੂੰਗਾ, ਮੇਰਾ ਵਿਆਜ ਘੱਟ ਪਊਗਾ।
ਹੂੰ ਹੂੰ ਹੂੰ
ਦੋ ਟੂਮਾਂ ਲੈ ਕੇ ਆਏ ਸੀਗੇ ਜੀ।
ਉਹ ਵੀ ਲੈ ਗਈ ਜੀ ਸਾਰਾ ਕੁਛ।
ਹੂੰ ਕੁੜੀ ਨੂੰ ਕਦੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਸੀ ਬੇਟਾ ਇਦਾਂ ਨਹੀਂ ਕਰੀਦਾ? ਹੁਣ
ਐ ਨਹੀਂ ਪਤਾ ਸੀਗਾ ਐਡਾ ਵੱਡਾ ਕਦਮ ਉਠਾਊਗੀ।
ਹੂੰ
ਡੇਢ ਮਹੀਨੇ ਪਹਿਲੇ ਮੇਰੇ ਤੋਂ ਤਾਂ ਮੂੰਹ ਮੋੜ ਗਈ ਸੀਗੀ,
ਦਿਲ ਦੇ ਵਿੱਚ
ਹੂੰ
ਗੱਲੇ ਨਹੀਂ ਕਰਦੀ ਸੀ ਮੇਰੇ ਸਾਡੇ ਨਾਲ ਤੋਂ,
ਦਿਲ ਦੇ ਵਿੱਚ ਪਲਾਨਿੰਗ ਸੀ ਜੀ।
ਹੂੰ
ਨਾ ਮੇਰੇ ਜਵਾਕਾਂ ਨਾਲ ਨਾ ਮੇਰੇ ਨਾਲ ਗੱਲ ਹੀ ਨਹੀਂ ਕਰਦੀ ਸੀਗੀ।
ਹੂੰ ਹੂੰ ਕਿੰਨੀ ਕਿੰਨੀਆਂ ਲੜਕੀਆਂ ਤੁਹਾਡੇ?
ਇਹ ਕੀ ਸੀਗੀ?
ਇੱਕ ਲੜਕੀ ਸੀ। ਇਹ ਬੇਟੇ ਕਿਤਨੇ ਆ?
ਦੋ।
ਦੋ ਬੇਟੇ ਆ, ਇੱਕ ਲੜਕੀ ਸੀ।
ਹਾਂ, ਬੜੀ ਲੜਕੀ ਸੀਗੀ, ਬੇਟੇ ਛੋਟੇ ਹੈ, ਪਿਓ ਹੈ ਨਹੀਂ।
ਕਿਸ ਹੂੰ ਹੂੰ
ਉਹ ਕਈ ਵਾਰ ਇਨਕੀ ਖਟਪਟ ਹੁੰਦੀ, ਕਹਿੰਦੀ ਮੰਮੀ ਤੂੰ ਰੱਖ ਲੈ, ਮੈਂ ਨਹੀਂ ਰਹਿ ਸਕਦੀ। ਮੈਂ ਕਿਹਾ ਪੁੱਤ ਤੇਰਾ ਪਿਓ ਹੈ ਨਹੀਂ, ਮੈਂ ਨਹੀਂ ਰੱਖ ਸਕਦੀ, ਆਪਣਾ ਘਰਾਂ ਬਸੋ ਰਸੋ।
ਹੂੰ
ਮੈਂ ਇਹ ਸਮਝਾਉਂਦੀ ਸੀਗੀ।
ਉਹ ਯਾਨੀ ਕਿ ਮਾੜਾ ਬਣਾਉਣ ਦੀ ਕੋਸ਼ਿਸ਼ ਕਰਦੀ ਸੀਗੀ, ਇਹਨਾਂ ਮੂਹਰੇ ਮਾੜਾ ਬਣਾ ਕੇ ਵੀ ਮੈਂ ਚਲੀ ਜਾਊਂਗੀ ਅਤੇ ਯਾਨੀ ਕਿ ਵੀ ਇਹਨਾਂ ਨਾਲ ਵੀ ਵਰਤਦੀ ਰਹਿ ਜਾਊਂਗੀ।
ਹੂੰ
ਜੋ ਪਲਾਨਿੰਗ, ਜੋ ਜਨਾਨੀ ਦੀ ਪਲਾਨਿੰਗ ਹੁੰਦੀ ਹੈ ਜੀ, ਕੋਈ ਵੀ ਜਨਾਨੀ ਹੈ ਜਦੋਂ ਇਹੋ ਜਿਹਾ ਕਦਮ ਚੱਕਣਾ ਹੋਵੇ ਨਾ ਜੀ, ਉਹ ਹਮੇਸ਼ਾ ਆਪਦੇ ਪਤੀ ਨੂੰ ਮਾੜਾ ਹੀ ਬਣਾਊਗੀ ਜੀ ਦੁਨੀਆ ਮੂਹਰੇ।
ਤੁਹਾਡੇ ਕੋਲ ਇਹ ਮਾੜਾ ਬਣਾਉਂਦੀ ਸੀ, ਇਹਦੇ ਬਾਰੇ ਕੋਈ ਚੰਗੀਆਂ ਮੰਦੀਆਂ ਗੱਲਾਂ ਕਰਦੀ ਸੀ?
ਹਾਂਜੀ, ਇਨਕੀ ਲੜਾਈ ਤਾਂ ਬਹੁਤ ਵਾਰ ਵੀ ਹੁੰਦੀ ਸੀਗੀ ਐ ਤੋਂ ਫਿਰ ਅਸੀਂ ਕਦੇ ਲੈ ਕੇ ਨਹੀਂ ਗਏ।
ਹੂੰ ਹੂੰ
ਇਹਨਾਂ ਨੇ ਦੋਨੋਂ ਨੇ ਸਮਝਾ ਕੇ ਨਾ ਘਰੇ ਛੱਡ ਜਾਣਾ
ਇਹਨਾਂ ਨੇ ਬਹੁਤ ਸਮਝਾਇਆ ਜੀ, ਸਮਝਾਇਆ ਜੀ, ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਸੀ ਕਿਸੇ ਗੱਲ ਦਾ ਜੀ।
ਹੂੰ
ਹੈਂ, ਤੇ ਦੋਨੋਂ ਨੇ ਉਹਨੂੰ ਵੀ ਸਮਝਾ ਦੇਣਾ, ਇਹਨੂੰ ਵੀ, ਵੀ ਤੁਸੀਂ ਲੜਾਈ ਨਾ ਕਰੋ, ਆਪਣੇ ਜਵਾਕ ਪਾਲੋ।
ਤੁਹਾਡੇ ਕੋਲ ਕਿਸ ਤਰ੍ਹਾਂ ਦੇ ਬਹਾਨੇ ਲਾਉਂਦੀ ਸੀ? ਜਿਵੇਂ ਆਮ ਤੌਰ ਤੇ ਜਿਹੜੀਆਂ ਮਾਵਾਂ, ਮਾਂ ਤੇ ਧੀ ਇੱਕ ਦੋਨੇ ਸਹੇਲੀਆਂ ਹੁੰਦੀਆਂ, ਮਾਂ ਕੋਲੇ ਧੀ ਜਿਹੜੀ ਸਾਰੇ ਦਰਦ ਫਰੋਲਦੀ ਹੈ ਕਿ ਮੇਰਾ ਜਿਹੜਾ ਬੰਦਾ ਉਹ ਇੱਕ ਕਮਾਉਂਦਾ ਨਹੀਂ ਗਾ, ਉਹ ਇੱਕ ਨਸ਼ੇੜੀ ਹੈ, ਘਰ ਦੇ ਵਿੱਚ ਕੁਝ ਲਿਆਉਂਦਾ ਨਹੀਂ ਗਾ, ਇਹੋ ਜਿਹੀਆਂ ਵਧਾ ਚੜਾ ਕੇ ਕੋਈ ਗੱਲਾਂ ਕਰਦੀ ਸੀ ਤੁਹਾਡੇ ਨਾਲ?
ਨਹੀਂ, ਇਹ ਨਹੀਂ ਕੀਤੀ, ਕਮਾ ਨਸ਼ੇੜੀ ਵੀ ਨਹੀਂ ਸੀਗਾ, ਕਮਾਉਂਦਾ ਵੀ ਸੀਗਾ। ਵੈਸੇ ਥੋੜ੍ਹੀ ਸੀ ਸੀਗੀ ਬੋਲੀ, ਡਰਾਈਵਰੀ ਕਰਕੇ ਲੈ ਲਿਓ, ਕੁਛ ਲੈ ਲਿਓ, ਬੋਲੀ ਥੋੜ੍ਹੀ ਸੀ ਇਸਕੀ ਵੀ ਮਾੜੀ ਸੀਗੀ, ਤਾਂ ਉਹ ਕਹਿੰਦੀ ਸੀ ਵੀ ਮੈਨੂੰ ਮਾਰਦਾ, ਮੈਨੂੰ ਮੇਰੇ ਨਾਲ ਐਂ ਵਰਤਵਾਰਾ ਕਰਦਾ, ਬੋਲਦਾ, ਇਹ ਗੱਲ ਕਰਦੀ ਸੀ।
ਹੂੰ ਹੂੰ ਕੋਈ ਨਸ਼ਾ ਪੱਤਾ ਕਰਦਾ ਤੁਹਾਡਾ ਜਵਾਈ?
ਨਹੀਂ ਕਰਦਾ ਜੀ, ਨਹੀਂ।
ਨਸ਼ਾ ਪੱਤਾ ਨਹੀਂ ਕਰਦਾ। ਫਿਰ ਕੀ ਲੱਗਦਾ ਕਾਸ ਤੋਂ ਤੰਗ ਹੋ ਕੇ ਗਈ ਹੈ ਘਰੋਂ, ਆਦੇ ਬੱਚੇ ਛੱਡ ਕੇ ਚਲੇ ਗਈ, ਵਸਦਾ ਰਸਦਾ ਘਰ ਛੱਡ ਕੇ ਚਲੇ ਗਈ, ਬੰਦਾ ਉਹਦਾ ਕਮਾਉਣ ਵਾਲਾ ਸੀ।
ਅਬ ਕੀ ਕਹਿ ਸਕਦੇ ਹਾਂ ਜੀ, ਬਸ ਉਹ ਤਾਂ ਉਹਨੂੰ ਕਹਿ ਕਰਦੀ ਮੇਰੇ ਮੈਂ ਸਹਿਨ ਸ਼ਕਤੀ ਖਤਮ ਹੋ ਗਈ, ਜਿੰਨੀ ਮੇਰੇ ਮੈਂ ਸਹਿਨ ਸ਼ਕਤੀ ਸੀਗੀ ਮੈਂ ਜਾਲ ਲਈ, ਹੁਣ ਮੇਰੀ ਸਹਿਨ ਸ਼ਕਤੀ ਖਤਮ ਹੋ ਗਈ।
ਹੂੰ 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 ਜੇ ਕੱਲ ਨੂੰ ਉਹ ਵਾਪਸ ਆ ਜਾਂਦੀ ਹੈ, ਕਹਿ ਦਿੰਦੀ ਹੈ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਥੋਂ ਭੁੱਲ ਹੋ ਗਈ, ਮੈਂ ਅੱਗੇ ਤੋਂ ਨਹੀਂ ਜਾਊਂਗੀ, ਕੀ ਉਸ ਨੂੰ ਇਸ ਘਰ ਦੇ ਵਿੱਚ ਫਿਰ ਪਨਾਹ ਦਿੱਤੀ ਜਾਊਗੀ?
ਪਰਿਵਾਰ ਦੇ ਵਿੱਚ ਬਹਿ ਕੇ ਸੋਚਿਆ ਜਾਊਗਾ ਇਸ ਚੀਜ਼ ਬਾਰੇ ਜੀ ਵੀ ਕਿਉਂ ਗਈ ਜੀ।
ਹੂੰ
ਪਹਿਲਾਂ ਉਹਨੂੰ ਪੁੱਛਿਆ ਜਾਊਗਾ ਵੀ ਤੈਨੂੰ ਕੀ ਪ੍ਰੋਬਲਮ ਸੀ, ਵੀ ਤੂੰ ਤਿੰਨ ਚਾਰ ਮਹੀਨੇ ਤੋਂ ਮੇਰੇ ਨਾਲ ਵਧੀਆ ਰਹਿ ਰਹੀ ਸੀਗੀ, ਹੁਣ ਵੀ ਆਪਾਂ ਸਾਰਾ ਕੁਝ ਕਿਤੇ ਜਾ ਰਹੇ ਸੀ, ਮਕਾਨ ਬਣਾਇਆ, ਸਭ ਕੁਝ ਮਕਾਨ ਵੇਚਿਆ, ਵੀ ਕੀ ਚੱਕਰ ਸੀ, ਪਹਿਲਾਂ ਉਹਨੂੰ ਪੁੱਛਿਆ ਜਾਊਗਾ ਜੀ।
ਹੂੰ ਹੂੰ ਹੂੰ
ਇਹੋ ਜਿਹੀ ਕੀ ਪ੍ਰੋਬਲਮ ਆ ਗਈ ਵੀ ਤੂੰ ਸਾਡੇ ਨਾਲ ਇਹ ਕੁਛ ਕਰਕੇ ਗਈ, ਸਾਨੂੰ ਸਮਾਜ ਦੇ ਵਿੱਚ ਜੀਣਾ ਮੁਸ਼ਕਿਲ ਕਰ ਗਈ, ਕੁੜੀ ਮੈਂ ਵਿਆਹੁਣੀ ਹੈ ਜੀ ਆਪਦੀ, ਕਲੰਕ ਲੱਗ ਗਈ ਸਾਡੇ 'ਤੇ ਜੀ, ਇਹਨਾਂ 'ਤੇ ਵਿਚਾਰਿਆਂ ਦੇ ਕਲੰਕ ਲੱਗ ਗਈ ਜੀ, ਸਮਾਜ 'ਚ ਸਾਨੂੰ ਰਹਿਣ ਰਹਿਣ ਜੋਗਾ ਨਹੀਂ ਛੱਡਿਆ ਉਹਨੇ ਜੀ।
ਹੂੰ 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 ਕੋਈ ਉਹ ਜੀ ਜੀ ਉਹਦੇ ਨਾਲ ਕੋਈ ਸੰਪਰਕ ਕੀਤਾ ਨੰਬਰ ਤੇ, ਕੋਈ ਉਹਦਾ ਨੰਬਰ ਹੋ?
ਨਹੀਂ ਜੀ, ਮੇਰੇ ਕੋਲ ਤਾਂ ਜੋ ਵੀ ਫੋਨ ਆ ਰਿਹਾ ਜੀ, ਮੇਰੇ ਕੋਲ ਫਰੌਤੀਆਂ ਦੇ ਫੋਨ ਹੀ ਆ ਰਹੇ ਆ ਜੀ।
ਹੂੰ
ਮੇਰੇ ਕੋਲ ਕੌਣ ਰਿਕਾਰਡਿੰਗਾਂ ਪਈਆਂ ਲੋਕਾਂ
ਨਹੀਂ, ਫਰੋਤੀਆਂ ਦੀ ਤੁਸੀਂ ਦੋ ਤਿੰਨ ਵਾਰੀ ਕਹਿ ਕੇ ਚੁੱਕੇ ਹੋ ਵੀ ਫਰੋਤੀਆਂ ਦੇ ਫੋਨ ਆ ਰਹੇ ਹੋ, ਕਿਸ ਤਰ੍ਹਾਂ ਦੇ ਫਰੋਤੀਆਂ ਦੇ ਆ ਰਹੇ ਤੇ ਕਿੰਨੀ ਫਰੋਤੀ ਮੰਗੀ ਜਾ ਰਹੀ ਹੈ ਤੁਹਾਨੂੰ ਤੇ ਕੀ ਕਹਿ ਕੇ ਮੰਗਦੇ ਆ ਫਰੋਤੀ?
ਵੀ ਅਤੇ ਕਦੇ ਮੈਂ ਲੱਖ ਰੁਪਏ ਦੀ ਪਹਿਲਾਂ ਫਰੌਤੀ ਆਈ ਹੈ ਮੈਨੂੰ, ਲੱਖ ਰੁਪਈਆ ਤੈਨੂੰ ਸਾਨੂੰ ਦੇ ਦੇ ਅਤੇ ਅਸੀਂ ਤੈਨੂੰ ਤੇਰੀ ਘਰ ਵਾਲੀ ਮੁਹਾਲੀ ਸਾਈਡ ਅਸੀਂ ਮਿਲਾ ਦਿੰਦੇ ਹਾਂ, ਅਤੇ ਆਵੇ ਨਾ ਆਵੇ ਉਹਦੀ ਮਰਜ਼ੀ ਆ। ਅਤੇ ਕਦੇ ਮੇਰੇ ਤੋਂ ਪੰਜਾਹ ਹਜ਼ਾਰ ਮੰਗਿਆ ਜਾਂਦਾ ਜੀ, ਕਦੇ ਮੈਨੂੰ ਕਹਿ ਦਿੰਦੇ ਫਲਾਨੇ ਬੰਦੇ ਕੋਲ ਪੈਸੇ ਰੱਖ ਦੇ, ਅਸੀਂ ਤੈਨੂੰ ਜਨਾਨੀ ਤੇਰੀ ਦੱਸ ਦਿੰਦੇ ਹਾਂ, ਤੈਨੂੰ ਅਸੀਂ ਉੱਥੇ ਬੁਲਾ ਲਾਂਗੇ ਜੀ। ਮੇਰੇ ਕੋਲ ਰਿਕਾਰਡਿੰਗ ਆ, ਬਕਾਈ ਰਿਕਾਰਡ ਪਿਆ ਜੀ ਮੇਰੇ ਕੋਲ ਜੀ।
ਹੂੰ
ਮੈਂ ਡੀ ਐਸ ਪੀ ਸਾਹਿਬ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਡੀ ਐਸ ਪੀ ਸਾਹਿਬ ਨੇ ਇਸ ਗੱਲ ਨੂੰ ਗੌਰ ਨਹੀਂ ਕੀਤਾ ਜੀ। ਮੈਂ ਕਿਹਾ ਜੀ, ਉਹ ਕਹਿੰਦੇ ਬੱਚੇ ਲੈ ਕੇ ਆ ਗਿਆ ਛੇ ਆ ਫਲਾਨਾ ਢਿਮਕਾ ਜੀ, ਮੈਨੂੰ ਐਂ ਕਹਿ ਕੇ ਤੋਰ ਦਿੰਦੇ। ਫਿਰ ਮੈਂ ਉੱਥੇ ਵੀ ਜਾਣਾ ਛੱਡਤਾ ਜੀ।
ਹੂੰ ਪੁਲਿਸ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ ਤੁਹਾਡੀ?
ਹਾਂ ਨਹੀਂ ਜੀ, ਮੇਰੀ ਗੱਲ ਨਹੀਂ ਸੁਣੀ ਜੀ। ਮੈਂ ਤੀਹ ਦਿਨ ਹੋ ਗਏ ਸੀ, ਮੈਨੂੰ ਪੁਲਿਸ ਪ੍ਰਸ਼ਾਸਨ ਇਹੀ ਕਹਿ ਰਹੇ ਸੀ ਉਹ ਤੇਰਾ ਕੁਛ ਨਹੀਂ ਬਣਨਾ, ਉਹਨੇ ਤਾਂ ਲਿਵਿੰਗ ਦਾ ਰਿਲੇਸ਼ਨਸ਼ਿਪ 'ਚ ਪਾ ਤਾ ਜੀ। ਉਹਨਾਂ ਨੂੰ ਕੀ ਪਤਾ ਜੀ, ਸ਼ਾਇਦ ਦਬਾਅ ਪਾ ਕੇ ਪਾਇਆ ਹੋਵੇ ਜੀ, ਵੀ ਚਾਰ ਬੱਚੇ ਅਗਲੇ ਦੇ ਆਪਣਾ ਕੀ ਕਹਿੰਦੇ ਜੀ ਬਰਬਾਦ ਹੋਏ ਪਏ, ਘਰ ਉੱਜੜਿਆ ਪਿਆ, ਦਬਾਅ ਪਾ ਕੇ ਵੀ ਬਣਾਇਆ ਜਾ ਸਕਦਾ। ਪਟੀਸ਼ਨ ਅਗਲੇ ਮੁੰਡੇ ਨੇ ਪਵਾਤੀ ਹੋਵੇ ਕਹਿ ਕੇ, ਕਿਉਂਕਿ ਉਹ ਡਰੀ ਵੀ ਸੀ ਜੀ, ਉਹਨੂੰ ਪਤਾ ਮੈਂ ਕਿੱਥੇ ਜਾਊਂਗੀ, ਸਟੈਪ ਚਕਾਤਾ ਜੀ ਉਹਨੂੰ। ਉਹਦੇ 'ਤੇ ਕੀ ਕੀਤਾ ਜੀ ਸਾਨੂੰ ਨਹੀਂ ਨਾ ਪਤਾ ਜੀ ਇਸ ਗੱਲ ਦਾ।
ਜੀ, ਕੀ ਲੱਗਦਾ ਕਿ ਉਹ ਜਨਾਨੀ ਨੂੰ ਬਲੈਕਮੇਲ ਵੀ ਕੀਤਾ ਹੋ ਸਕਦਾ ਕਿਸ ਹਿਸਾਬ ਨਾਲ, ਵੀ ਡਰਾਇਆ ਹੋਏ, ਧਮਕਾਇਆ ਹੋਵੇ?
ਹੋ ਸਕਦਾ ਜੀ, ਹਾਂ ਹੋ ਹੋ ਸਕਦਾ ਸ਼ਾਇਦ ਕੋਈ ਉਹਦੀ ਅਸ਼ਲੀਲ ਫੋਟੋਆਂ ਹੋਣ ਜੀ ਉਹਨਾਂ ਕੋਲੇ, ਵੀ ਤੇਰੇ ਘਰ ਵਾਲੇ ਨੂੰ ਦਿਖਾ ਦਾਂਗੇ, ਫਲਾਨਾ ਕਰ ਦਾਂਗੇ, ਜਾਂ ਕੋਈ ਹੋਰ ਗੱਲ ਕੁਛ ਵੀ ਹੋ ਸਕਦੀ। ਉਹ ਤਾਂ ਬਾਈ ਫੇਸ ਹੀ ਪਤਾ ਲੱਗਣਾ ਨਹੀਂ ਉਹਨੂੰ, ਕਿਉਂਕਿ ਸਮਝਾਇਆ ਬਹੁਤ ਸੀ ਮੈਂ ਜੀ। ਫਿਰ ਲੋਕ ਕਹਿੰਦੇ ਰੱਸਾ ਚੱਬਣੋਂ ਜਨਾਨੀ ਹਟਦੀ ਨਹੀਂ ਜੀ, ਪਰ ਉਹਨੇ ਉਹੀ ਕੰਮ ਕੀਤਾ ਜੀ, ਸਾਰਿਆਂ ਨੂੰ ਧੋਖਾ ਦਿੱਤਾ ਸਾਨੂੰ ਜੀ।
ਹੂੰ ਹੂੰ ਤੁਸੀਂ ਕਹਿੰਦੇ ਵੀ ਸਾਨੂੰ ਧੋਖਾ ਦਿੱਤਾ, ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਉਹਨੂੰ ਬਲੈਕਮੇਲ ਵੀ ਕੀਤਾ ਹੋ ਸਕਦਾ।
ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਜੀ, ਕਿਉਂਕਿ ਸਾਰਾ ਕੁਛ ਹੁਣ ਸਾਨੂੰ ਇਹ ਸੱਚ ਸਾਹਮਣੇ ਆਊਗਾ ਜਦੋਂ ਬਾਈ ਫੇਸ ਗੱਲ ਹੋਊਗੀ, ਫੇਰ ਹੀ ਪਤਾ ਲੱਗੂਗਾ ਨਹੀਂ ਕੀ ਹੈ ਜੀ ਇਹ ਕੀ ਹੋਇਆ ਸਾਡੇ ਘਰ ਦੇ ਵਿੱਚ, ਵੀ ਇਹ ਚੀਜ਼ਾਂ ਕਿਉਂ ਚੱਲੀ ਜਾਂਦੀਆਂ ਸੀਗੀਆਂ ਜੀ।
ਹੂੰ
ਕਿਉਂਕਿ ਜਿਸ ਹਿਸਾਬ ਨਾਲ ਅਸੀਂ ਉਹਦੇ ਘਰੇ ਜਾ ਕੇ ਆਏ ਜੀ, ਉਹ ਘਰੇ ਟੂਣੇ ਟੱਪਿਆਂ ਦਾ ਕੰਮ ਜ਼ਰੂਰ ਕਰਦਾ ਜੀ, ਦੇਖ ਕੇ ਆਏ ਹਾਂ ਅਸੀਂ।
ਹੂੰ ਉਹਦੇ ਘਰੇ ਜਾ ਕੇ ਆਏ ਤੁਸੀਂ?
ਹਾਂਜੀ, ਜਾ ਕੇ ਆਏ ਹਾਂ।
ਉਹ ਉਹ ਬੰਦਾ ਮਿਲਿਆ ਤੇ ਨਹੀਂ ਮਿਲਿਆ ਤੁਹਾਨੂੰ?
ਨਹੀਂ, ਉਹ ਮਿਲਿਆ ਨਹੀਂ, ਉਹਦੀ ਮਾਤਾ ਜੀ ਮਿਲੇ ਸੀਗੇ, ਮਾਤਾ ਜੀ ਘਰੇ ਸੀ ਉਹਦੇ, ਅਤੇ ਉਹ ਕਹਿ ਰਹੇ ਵੀ ਅਸੀਂ ਵੀ ਪਰੇਸ਼ਾਨ ਆ, ਇਸ ਤਰ੍ਹਾਂ ਕਰਕੇ ਸਾਨੂੰ ਗੱਲ ਗੋਲ ਕਰਕੇ ਘਰੋਂ ਤੋਰ ਦਿੱਤਾ ਗਿਆ, ਵੀ ਅਸੀਂ ਵੀ ਦੁਖੀ ਹਾਂ, ਵੀ ਸਾਡਾ ਬੱਚਾ ਇਹ ਕੁਛ ਕਰਕੇ ਗਿਆ, ਬਹੁਤ ਗਲਤ ਕਰਕੇ ਗਿਆ।
ਹੂੰ
ਬੱਚੇ ਉਹਨਾਂ ਨੇ ਮੇਰੇ ਦੇਖੇ ਆ ਜੀ, ਵੀ ਪੈਂਤੀ ਚਾਲੀ ਸਾਲ ਦੀ ਜਨਾਨੀ ਆ, ਤੁਸੀਂ ਐਂ ਲੈ ਆਏ, ਤੇਰੀ ਉਮਰ ਚੌਵੀ ਸਾਲ ਦੀ ਆ। ਉਹਨਾਂ ਦੀ ਗਲੀ ਵਾਲਿਆਂ ਨੇ ਦੱਸਿਆ ਵੀ ਇਹ ਦੋ ਨੰਬਰ ਦਾ ਕੰਮ ਕਰਦਾ, ਦੂਜਾ ਆਪਣਾ ਜਾਦੂ ਟੂਣਿਆਂ ਦਾ ਜੀ, ਸਿਵਿਆਂ ਦੇ ਵਿੱਚ ਜਾਂਦਾ ਬਾਰਾਂ ਵਜੇ ਤੱਕ, ਇਹ ਯਾਨੀ ਕਿ ਲੱਡੂ ਲੁੱਡੂ ਰੱਖਦਾ ਲੋਕਾਂ ਦੇ ਬਾਰਾਂ ਜੀ। ਪਰ ਮੈਨੂੰ
ਨਹੀਂ, ਤੁਸੀਂ ਕਹਿੰਦੇ ਨੇ ਉਹਦੀ ਮਾਤਾ ਕਹਿ ਰਹੀ ਸੀ ਵੀ ਤੂੰ ਜਵਾਕਾਂ ਦੀ ਮਾਂ ਲਿਆ ਚਾਲੀ ਸਾਲ ਦੀ, ਉਹਨਾਂ ਦੇ ਛੋਟੇ ਛੋਟੇ ਬੱਚੇ ਆ, ਉਹ ਵੀ ਗਲਤ ਕੰਮ ਕਰਿਆ।
ਹਾਂ ਵੀ ਤੂੰ ਗਲਤ ਕੰਮ ਕੀਤਾ।
ਮਾਤਾ ਨੇ ਫਿਰ ਉਹਦੇ ਨਾਲ ਗੱਲ ਕਰੀ ਹੋਊਗੀ, ਫਿਰ ਹੀ ਤੁਹਾਡੇ ਤੱਕ ਗੱਲ ਪਹੁੰਚੀ ਹੈ ਇਹ।
ਮ ਹਾਂਜੀ, ਮਾਤਾ ਨੇ ਗ- ਗੱਲ ਕੀਤੀ ਹੋਊ ਜੀ, ਮਾਤਾ ਨੂੰ ਸਾਰਾ ਪਤਾ ਹੀ ਹੈ। ਥੋੜ੍ਹੇ ਦਿਨ ਹੋਇਆ ਕਹਿੰਦੇ ਮਾਤਾ ਨੂੰ ਮਿਲ ਕੇ ਵੀ ਗਿਆ ਜੀ। ਐਚ ਆਰ ਨੰਬਰ ਦੀ ਫਿਗੋ ਗੱਡੀ ਸੀ ਉਹਦੇ ਕੋਲੇ ਜੀ, ਮਾਊਸ ਗ੍ਰੇ ਕਲਰ ਦੀ ਗੱਡੀ ਹੈ ਜੀ, ਘਰੇ ਮਿਲ ਕੇ ਵੀ ਗਿਆ ਮਾਤਾ। ਪਰ ਜਦੋਂ ਅਸੀਂ ਜਾਂਦੇ ਸਾਡੇ ਮੂਹਰੇ ਗੱਲ ਗੋਲ ਕਰ ਜਾਂਦੀ ਹੈ ਜੀ, ਮੈਨੂੰ ਤਾਂ ਕੁਛ ਪਤਾ ਨਹੀਂ ਜੀ, ਪਤਾ ਸਭ ਹੋਊਗਾ ਜੀ ਉਹਨੂੰ ਵੀ ਮੇਰਾ ਬੱਚਾ ਕੀ ਕਰ ਰਿਹਾ, ਕਿਸੇ ਦਾ ਘਰ ਉਜਾੜ ਕੇ ਆਇਆ ਅਤੇ ਵੀ ਇਹ ਗਲਤ ਗੱਲ ਹੈ ਕਿ ਕਿਉਂ ਕਰੀ ਜਾਂਦਾ।
ਹੂੰ ਹੂੰ ਹੂੰ
ਉਹਨੇ ਨਹੀਂ ਸਮਝਾਇਆ ਜੀ, ਮਾਤਾ ਨੇ ਵੀ ਨਹੀਂ ਸਮਝਾਇਆ ਉਹਦੀ ਨੇ।
ਹੂੰ ਜਿਹੜਾ ਲੈ ਕੇ ਗਿਆ ਉਹ ਵਿਆਹ ਤੇ ਕੁਆਰਾ?
ਕੁਆਰਾ ਜੀ, ਬਾਈ ਤੇਈ ਚੌਵੀ ਸਾਲ ਦਾ ਬੱਚਾ ਦੱਸਦੇ ਜੀ। ਵੀ ਮੇਰੀ ਬੇਟੀ ਜਿਵੇਂ ਮੰਨ ਲਓ ਚੌਦਾਂ ਸਾਲ ਦੀ, ਦਸ ਕੁ ਸਾਲ ਹੀ ਵੱਡਾ ਜੀ।
ਹੂੰ
ਮੇਰੀ ਨਿਗਾਹ ਦੇ ਵਿੱਚ ਤਾਂ ਉਹ ਆਪਦੇ ਬੱਚੇ ਨੂੰ ਹੀ ਲੈ ਕੇ ਗਈ ਹੈ ਜੀ, ਚਾਰ ਜਵਾਕਾਂ ਦੀ ਮਾਂ ਜੀ।
ਹੂੰ
ਇਹ ਕੰਮ ਕਰੀ ਜਾਂਦੇ ਉਹ ਬਹੁਤ ਹੀ ਲੱਜਾ ਅਤੇ ਸ਼ਰਮ ਵਾਲੀ ਗੱਲ ਹੈ ਜੀ ਇਹ, ਵੀ ਇਹਨੇ ਇਹ ਸੋਚਿਆ ਨਹੀਂ ਮੇਰੀ ਧੀ ਕੱਲ੍ਹ ਨੂੰ ਵਿਆਹੁਣ ਵਾਲੀ ਹੋਵੇ, ਕੀ ਕਰੀ ਜਾਂਦੀ ਹੈ ਜੀ, ਅਤੇ ਮੈਂ ਆਪਦਾ ਹੀ ਕੁਛ ਕਰੀ ਜਾਂਦੀ ਹਾਂ ਜੀ।
ਹੂੰ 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 ਹੂੰ
ਇਹ ਬਹੁਤ ਹੀ ਸ਼ਰਮ ਅਤੇ ਲੱਜਾ ਵਾਲੀ ਗੱਲ ਹੈ ਜੀ, ਜੇ ਕੋਈ ਇਹ ਕੰਮ ਸਟੈਪ ਉਹਨੇ ਚੱਕਿਆ ਜੀ।
ਹੂੰ ਜੇਕਰ ਤੁਹਾਡੇ ਜੇਕਰ
ਸਾਨੂੰ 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 ਸਮਾਜ ਦੇ ਵਿੱਚ ਯਾਨੀ ਕਿ ਸਮਝ ਲਓ ਤੁਰੇ ਜਾਂਦੇ ਨੂੰ ਲੋਕ ਤਾਨਾ ਮਾਰਨ ਲੱਗ ਗਏ ਜੀ, ਅਸੀਂ ਰਹਿ ਨਹੀਂ ਸਕਦੇ ਜੀ ਅਸੀਂ।
ਹੂੰ ਹੂੰ ਜੇਕਰ ਤੁਹਾਡੀ ਵੀਡੀਓ ਕਿਤੇ ਦੇਖ ਰਹੀ ਆ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਸਾਨੂੰ ਇਹ ਵੀ ਸਾਨੂੰ ਪਤਾ ਲੱਗੇ ਵੀ ਤੂੰ ਇਹ ਕੰਮ ਕਿਉਂ ਸਟੈਪ ਚੱਕਿਆ, ਵੀ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਸੀ, ਧੀ ਦਿੱਤੀ ਸੀ, ਤਿੰਨ ਮੁੰਡੇ ਦਿੱਤੇ ਸੀਗੇ, ਵਧੀਆ ਤੇਰਾ ਘਰ ਕੰਮਕਾਰ ਸੀ, ਰੋਜ਼ ਤੂੰ ਵਧੀਆ ਰੋਟੀ ਪਾਣੀ ਖਾ ਕੇ ਸੌਂਦੀ ਸੀ। ਮੈਂ ਗੱਲਾਂ ਪੁੱਛਣੀਆਂ ਚਾਹੁੰਦਾ ਜੀ ਉਹਨੂੰ। ਮੈਂ ਲੋਕਾਂ ਕੋਲ ਮੈਂ ਉਹਨੂੰ ਨਾਲ ਲਿਜਾ ਕੇ, ਮੀਡੀਆ ਵਾਲੇ ਨਾਲ ਲਿਜਾ ਕੇ, ਜਿੱਥੇ ਜਿੱਥੇ ਮੈਂ ਲੈ ਕੇ ਜਾਂਦਾ ਸੀਗਾ, ਮੈਂ ਸਾਹਮਣੇ ਕਰਾਊਂਗਾ। ਹਾਂਜੀ, ਅਸੀਂ ਕਿੰਨੀ ਵਾਰੀ ਆਉਂਦੇ ਸੀਗੇ ਦਿਹਾੜੀ 'ਚ ਤੇ ਖੁਸ਼ ਆਉਂਦੇ ਸੀ ਕਿ ਦੁਖੀ ਜਾਂਦੇ ਸੀ। ਇਹ ਜਨਾਨੀ ਮੇਰੇ ਨਾਲ ਆਉਂਦੀ, ਮੀਡੀਆ ਮੈਂ ਨਾਲ ਲੈ ਕੇ ਜਾਊਂਗਾ ਜੀ। ਵੀ ਚਾ- ਅ, ਇੱਕ ਸਾਲ ਤੋਂ ਅਸੀਂ ਜਿੱਥੇ ਜਿੱਥੇ ਜਾਂਦੇ ਸੀ, ਕੀ ਕੁਝ ਖਾ ਰਹੇ ਸੀ, ਕਿਹੜੀਆਂ ਦੁਕਾਨਾਂ ਤੇ ਮੈਂ ਉਹਨੂੰ ਸੋਨਾ ਲੈ ਕੇ ਦਿੰਦਾ ਸੀ, ਦੁਕਾਨਦਾਰ ਸਭ ਦੱਸਣਗੇ ਜੀ, ਡਾਕਟਰ ਦੱਸਣਗੇ ਇਹਨੂੰ ਵੀ ਹਾਂਜੀ ਦਵਾਈ ਦਵਾ ਕੇ ਲਿਜਾਂਦਾ ਸੀ ਕਿ ਨਹੀਂ ਲਿਜਾਂਦਾ। ਪਰ ਇੰਨੀ ਸੌਖੀ ਹੁੰਦੇ ਹੋਏ ਵੀ ਤੂੰ ਸਾਨੂੰ ਸਾਡੇ ਨਾਲ ਧੋਖਾ ਕੀਤਾ ਜੀ।